ਉੱਨੀ ਸੌ ਸੰਤਾਲੀ ਚ ਭਾਰਤ ਪਾਕਿਸਤਾਨ ਦੀ ਵੰਡ ਦੌਰਾਨ ਪੰਜਾਬ ਨਾਲ ਵੱਡੀ ਸਾਜ਼ਿਸ਼ ਹੋਈ। ਪੰਜਾਬ ਵੰਡਿਆ ਗਿਆ, ਪੰਜਾਬ ਦੀ ਧਰਤੀ ਵੰਡੀ ਗਈ, ਪੰਜਾਬ ਦੇ ਪਾਣੀ ਵੰਡੇ ਗਏ, ਪੰਜਾਬ ਦਾ ਸੱਭਿਆਚਾਰ ਵੰਡਿਆ ਗਿਆ, ਪਰ ਜੇ ਇੱਕੋ ਚੀਜ਼ ਨਹੀਂ ਵੰਡੀ ਗਈ, ਉਹ ਸੀ ਪੰਜਾਬੀਆਂ ਦਾ ਪਿਆਰ। ਲਗਾਤਾਰ ਸੱਭਿਆਚਾਰਕ ਕਾਮਿਆਂ ਨੇ ਕੰਮ ਕੀਤਾ, ਸਿਆਸੀ ਕਾਮਿਆਂ ਨੇ ਕੰਮ ਕੀਤਾ, ਸ਼ਾਂਤੀ ਪਸੰਦ ਲੋਕਾਂ ਨੇ ਕੰਮ ਕੀਤਾ ਅਤੇ ਸਾਂਝੇ ਪੰਜਾਬ ਦੇ ਪੰਜਾਬੀ ਅੱਜ ਵੀ ਮਿਲ ਜੁਲ ਕੇ ਬੈਠਦੇ ਨੇ। ਇਸੇ ਤਰ੍ਹਾਂ ਪੰਜਾਬੀ ਦੇ ਵੱਡੇ ਕਵੀ ਜਨਾਬ ਅਹਿਮਦ ਸਲੀਮ, ਜੋ ਪਾਕਿਸਤਾਨੀ ਪੰਜਾਬ 'ਚ ਲਗਾਤਾਰ ਪੰਜਾਬੀ ਦੇ ਉੱਤੇ ਕੰਮ ਕਰ ਰਹੇ ਨੇ, ਉਹ ਪੰਜਾਬ ਦੇ ਅੰਦਰ ਆਉਂਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹੀ ਕਿ ਇਹ ਜਿਹੜੀ ਸਾਂਝ ਜਿਹਨੂੰ ਸਿਆਸਤ ਨੇ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਤੁਹਾਨੂੰ ਕੀ ਲੱਗਦਾ ਇਹਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ ਔਰ ਉਹ ਸਾਂਝ ਅੱਜ ਵੀ ਕਿਵੇਂ ਬਰਕਰਾਰ ਆ, ਕਿਵੇਂ ਦੇਖ ਰਹੇ ਹੋ ਉਹਨੂੰ ਤੁਸੀਂ ਇੱਧਰਲੇ ਪੰਜਾਬ 'ਚ?
ਮੇਰਾ ਖਿਆਲ ਹੈ ਕਿ ਸਿਆਸਤ ਜਿੰਨੀ ਵੀ ਕੋਸ਼ਿਸ਼ ਕਰ ਲਵੇ, ਸਾਂਝਾਂ ਨੂੰ ਨਹੀਂ ਤੋੜ ਸਕਦੀ। ਮੈਨੂੰ ਯਾਦ ਹੈ, ਮੈਂ ਬਹੁਤ ਵਰੇ ਪਹਿਲੇ ਛਿਆਸਠ ਸਤੱਤਰ ਵਿੱਚ ਭਗਤ ਸਿੰਘ ਸ਼ਹੀਦ ਦੀ ਮਾਤਾ ਜੀ ਨੂੰ ਖਤ ਲਿਖਿਆ ਸੀ ਕਿ ਅਸੀਂ ਤੁਹਾ ਅਸੀਂ ਵੀ ਤੁਹਾਡੇ ਪੁੱਤਰ ਹਾਂ, ਤੇ ਉਹਨਾਂ ਦਾ ਜਵਾਬ ਆਇਆ ਸੀ, ਉਹਨਾਂ ਕਿਹਾ ਸੀ ਕਿ ਸਿਆਸਤ ਲੋਕਾਂ ਨੂੰ ਤੋੜਦੀ ਹੈ ਤੇ ਸਾਹਿਤ ਉਹਨਾਂ ਨੂੰ ਜੋੜਦਾ ਹੈ, ਤੇ ਤੂੰ ਸਾਹਿਤਕਾਰ ਹੈ ਤੇ ਤੂੰ ਵੀ ਮੇਰਾ ਪੁੱਤਰ ਹੈ, ਔਰ ਇਸ ਤਰ੍ਹਾਂ ਦੀਆਂ ਗੱਲਾਂ। ਤੇ ਇਹ ਜਿਹੜਾ ਉਹਨਾਂ ਦਾ ਫਿਕਰਾ ਸੀ ਕਿ ਸਿਆਸਤ ਦਿਲਾਂ ਨੂੰ ਦੂਰ ਕਰਦੀ ਹੈ ਤੇ ਸਾਹਿਤ ਉਹਨਾਂ ਨੂੰ ਜੋੜਦਾ ਹੈ, ਇਹ ਬੜੀ ਸੱਚੀ ਗੱਲ ਹੈ। ਔਰ ਇਹ ਸਾਡੇ ਸੂਫੀਆਂ ਨੇ, ਭਗਤਾਂ ਨੇ, ਗੁਰੂ ਨਾਨਕ ਦੇਵ ਜੀ ਨੇ, ਉਧਰ ਦੇ ਸੰਤਾਂ ਭਗਤਾਂ ਨੇ, ਸੂਫੀਆਂ ਨੇ, ਬਾਬਾ ਫਰੀਦ ਨੇ, ਬੁੱਲੇ ਸ਼ਾਹ ਨੇ, ਸ਼ਾਹ ਹੁਸੈਨ ਨੇ, ਫਿਰ ਗੁਰੂਆਂ ਨੇ ਜੋ ਵੀ ਰਚਿਆ, ਜੋ ਵੀ ਕਲਾਮ ਰਚਿਆ ਜਾਂ ਜਿਹੜੀ ਵੀ ਸਭਿਆਚਾਰ ਦੀ ਗੱਲ ਕੀਤੀ, ਉਹ ਅਮਰ ਹੈ ਔਰ ਉਹ ਹੀ ਸਾਨੂੰ ਜੋੜਿਆ ਹੋਇਆ ਹੈ। ਮੈਂ ਇਹ ਕਹਿੰਦਾ ਕਿ ਅਗਰ ਸਿਆਸਤ ਨੇ ਕੰਧਾਂ ਖੜੀਆਂ ਕੀਤੀਆਂ ਤੇ ਸਾਹਿਤ ਨੇ ਬੂਹੇ ਬਾਰੀਆਂ ਖੋਲੀਆਂ ਨੇ ਔਰ ਖਿੜਕੀਆਂ ਬਣਾਈਆਂ ਨੇ।
ਇੱਕ ਸਰ ਤੁਹਾਡੀ ਪੀੜ੍ਹੀ ਸੀ, ਇੱਕ ਸਾਡੀ ਪੀੜ੍ਹੀ ਹੈਗੀ।
ਜੀ।
ਸਾਡੀ ਪੀੜ੍ਹੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਇੱਧਰ ਵੀ ਤੇ ਉੱਧਰ ਵੀ, ਉਹ ਕਿੰਨੀ ਐਕਟਿਵ ਹੈ ਇਸ ਸਾਰੇ ਮਸਲੇ ਦੇ ਅੰਦਰ?
ਉਧਰ ਤੇ ਮੈਂ ਸਮਝਦਾ ਕਿ ਜਦੋਂ ਅਸੀਂ ਨਵੀਂ ਪੀੜ੍ਹੀ ਸਾਂ ਤੇ ਸਾਨੂੰ ਇੰਨੀ ਸੂਝ ਨਹੀਂ ਸੀ ਕਿ ਗੁਰਮੁਖੀ ਸਿੱਖੀਏ ਜਾਂ ਇੰਨਾ ਕੋਈ ਕੰਮ ਕਰੀਏ ਜਾਂ ਸਾਂਝ ਦੀ ਗੱਲਾਂ ਕਰੀਏ ਉਸ ਵੇਲੇ ਬਹੁਤ। ਲੇਕਿਨ ਇਹ ਜਿਉਂ ਜਿਉਂ ਵਕਤ ਲੰਘਦਾ ਜਾ ਰਿਹਾ, ਜਿਹੜੀ ਨਵੀਂ ਪੀੜ੍ਹੀ ਜਿਹੜੀ ਕਿ ਪਾਕਿਸਤਾਨ ਵਿੱਚ ਜੰਮੀ ਪਲੀ, ਬਲਕਿ ਪਾਕਿਸਤਾਨ ਬਣਨ ਤੋਂ ਕਈ ਵਾਰੇ ਮਗਰੋਂ ਜੰਮੀ ਪਲੀ, ਉਹ ਅੱਜ ਇਤਨੀ ਕੌਨਸ਼ੀਅਸ ਹੈ। ਉਹਦਾ ਇੱਕ ਕਾਰਨ ਤੇ ਸ਼ਾਇਦ ਤੁਹਾਡੇ ਟੈਲੀਵਿਜ਼ਨ ਚੈਨਲ ਨੇ ਦੋਨੋਂ ਪਾਸੇ ਦੇ। ਦੂਜਾ ਕਾਰਨ ਇਹ ਵੇ ਕਿ ਸਾਹਿਤ ਦਾ ਰਿਸ਼ਤਾ ਨਹੀਂ ਟੁੱਟਿਆ, ਕਲਚਰ ਦਾ ਰਿਸ਼ਤਾ ਨਹੀਂ ਟੁੱਟਿਆ, ਹੁਣ ਵੀ ਯਾਨੀ ਆਵਾਜਾਈ ਚੱਲਦੀ ਹੈ। ਇੱਕ ਤੇ ਖੁਸ਼ਕਿਸਮਤੀ ਦੇ ਨਾਲ ਯਾਨੀ ਸਾਡੀ ਖੁਸ਼ਕਿਸਮਤੀ ਦੇ ਨਾਲ ਕਿ ਸਾਡੇ ਕੋਲ ਸਾਰੇ ਪੰਜਾਬ ਦੇ ਕਲਚਰ ਦੇ ਕਿੱਸੇ ਵੀ ਹੈ ਨੇ, ਹੀਰ ਰਾਂਝਾ, ਸੱਸੀ ਪੁੰਨੂ, ਸੋਹਣੀ ਮਹੀਵਾਲ ਵੀ, ਫਿਰ ਸਾਰੇ ਗੁਰੂਆਂ ਦੇ ਨਿਸ਼ਾਨ ਵੀ ਉੱਥੇ ਹੈ ਨੇ। ਨਨਕਾਣਾ ਸਾਹਿਬ ਹੈ ਆਪਣਾ ਆਪਣਾ, ਇਸੇ ਤਰ੍ਹਾਂ ਪਿੰਡੀ ਦੇ ਕੋਲ ਉਹ ਜਿਹੜਾ ਹੈ ਸਿਲਸਿਲਾ, ਹੋਰ ਬਹੁਤ ਗੁਰਦੁਆਰੇ ਨੇ, ਸਿਲਸਿਲੇ ਨੇ। ਅਤੇ ਉਹ ਜਿਹੜੇ ਇੱਥੋਂ ਯਾਤਰੀ ਆਉਂਦੇ ਨੇ, ਸਿੱਖ ਯਾਤਰੀ, ਔਰ ਉਹ ਉਹਨਾਂ 'ਚੋਂ ਅਕਸਰ ਸਾਹਿਤਕਾਰ ਹੁੰਦੇ ਨੇ, ਕਿਤਾਬਾਂ ਲਿਆਉਣੀਆਂ, ਕਿਤਾਬਾਂ ਲੈ ਜਾਣੀਆਂ, ਅਤੇ ਉਹਦੇ ਨਤੀਜਾ ਇਹ ਹੋਇਆ ਕਿ ਇਹ ਸਾਂਝ ਜਿਹੜੀ ਟੁੱਟੀ ਨਹੀਂ, ਬਲਕਿ ਖਿੜਕੀਆਂ ਔਰ ਦਰਵਾਜ਼ੇ ਹੋਰ ਖੁੱਲ੍ਹਦੇ ਚਲੇ ਗਏ ਨੇ।
ਸਰ, ਇੱਕ ਇਹ ਹੁੰਦਾ ਗਾ ਕਿ ਜਿਹੜੇ ਉੱਧਰ ਦੇ ਉਰਦੂ ਦੇ ਕਵੀ ਨੇ, ਉਰਦੂ ਦੇ ਸਾਹਿਤਕਾਰ ਨੇ, ਉਹਨਾਂ ਨੂੰ ਵੀਜ਼ੇ ਲੈਣ 'ਚ ਕੋਈ ਸਮੱਸਿਆ ਨਹੀਂ ਆਉਂਦੀ। ਇੱਧਰ ਦੇ ਜਿਹੜੇ ਹਿੰਦੀ ਦੇ ਸਾਹਿਤਕਾਰ ਨੇ, ਉਹਨਾਂ ਨੂੰ ਵੀ ਉੱਧਰ ਜਾਣ ਜਾਣ 'ਚ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ। ਜਿਹੜੇ ਪੰਜਾਬੀ ਦੇ ਸਾਹਿਤਕਾਰ ਨੇ, ਅਸੀਂ ਦੋਵਾਂ ਪਾਸੇ ਦੇਖ ਰਹੇ ਹਾਂਗੇ ਕਿ ਵੀਜ਼ਿਆਂ ਦੀ ਪਹਿਲਾਂ ਸਮੱਸਿਆ ਆਉਂਦੀ ਹੈ, ਫਿਰ ਵੀਜ਼ਿਆਂ ਤੋਂ ਬਾਅਦ ਤੁਹਾਡੀਆਂ ਏਜੰਸੀਆਂ, ਸਾਡੀਆਂ ਏਜੰਸੀਆਂ ਬਹੁਤ ਤਿੱਖੇ ਢੰਗ ਨਾਲ ਉਹਨਾਂ ਦਾ ਪਿੱਛਾ ਕਰਦੀਆਂ ਨੇ। ਕੀ ਲੱਗਦਾ, ਇਹ ਵੀ ਕੋਈ ਪੋਲਿਟਿਕਸ ਹੈ, ਇਹ ਵੀ ਕੋਈ ਸਾਜ਼ਿਸ਼ ਹੈ?
ਇਹ ਇਹ ਮੈਂ ਸਮਝਦਾ ਕਿ ਉਰਦੂ ਜਾਂ ਪੰਜਾਬੀ ਦੇ ਫਰਕ ਦਾ ਤਾਂ ਮੈਨੂੰ ਬਹੁਤਾ ਨਹੀਂ ਪਤਾ, ਪਰ ਮੈਂ ਸਮਝਦਾ ਕਿ ਦੋਨੋਂ ਸਰਕਾਰਾਂ ਬੜੀ ਪਾਬੰਦੀ ਦੇ ਨਾਲ ਇੱਕ ਦੂਜੇ ਨੂੰ ਭਾਜੀ ਵਰਤਾਉਂਦੇ ਨੇ। ਮਤਲਬ ਹੈ ਕਿ ਜੇ ਉੱਧਰੋਂ ਅਸੀਂ ਵੀਜ਼ਾ ਨਹੀਂ ਦਿੱਤਾ ਉੱਧਰ ਇੱਧਰ ਦਿਆਂ ਨੂੰ, ਅਤੇ ਇੱਧਰ ਦੇ ਵਾਲਿਆਂ ਨੇ ਫਿਰ ਉੱਧਰ ਵਾਲਿਆਂ ਨੂੰ ਵੀਜ਼ੇ ਨਹੀਂ ਦਿੱਤੇ। ਯਾਨੀ ਇਹ ਮੈਨੂੰ ਯਾਦ ਹੈ ਕੁਝ ਵਰ੍ਹੇ ਪਹਿਲਾਂ ਭਾਰਤ ਸਰਕਾਰ ਨੇ ਐਲਾਨ ਕੀਤਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਬਾਰਡਰ 'ਤੇ ਆ ਬੰਦਾ ਆਵੇ, ਆਪਣਾ ਪਾਸਪੋਰਟ ਉੱਥੇ ਦੇਵੇ, ਐਂਟਰੀ ਕਰਾਵੇ ਅਤੇ ਬਾਰਡਰ ਕ੍ਰਾਸ ਕਰ ਲਏ। ਲੇਕਿਨ ਇਹ ਇੱਕ ਪਾ ਇੱਕ ਪਾਸੇ ਹੀ ਰਿਹਾ, ਇੱਕ ਪਾਸਾ ਰਿਹਾ, ਯਾਨੀ ਉੱਧਰੋਂ ਸਾਡੀ ਸਰਕਾਰ ਨੇ ਇਹ ਅੱਗੇ ਵੱਧ ਕੇ ਇਹ ਕੰਮ ਨਹੀਂ ਕੀਤਾ। ਹੁਣ ਵੀ ਮੈਂ ਪਿੱਛੇ ਜੇ ਦੇਖਿਆ ਕਿ ਇਹ ਅਮਲ ਹੋ ਰਿਹਾ ਹੁਣ ਥੋੜ੍ਹਾ ਜਿਹਾ, ਲੇਕਿਨ ਉਹ ਜਿਹੜੇ ਆਪਰੇਸ਼ਨ ਕਰਾਉਣ ਆਉਂਦੇ ਨੇ, ਬਿਮਾਰ ਉੱਥੋਂ ਪਾਕਿਸਤਾਨੀ ਆਉਂਦੇ ਨੇ, ਉਹਨਾਂ ਨੂੰ ਬਾਰਡਰ 'ਤੇ ਵੀਜ਼ੇ ਲੱਗ ਜਾਂਦੇ ਨੇ, ਉਹਨਾਂ ਨੂੰ ਧੱਕੇ ਨਹੀਂ ਖਾਣੇ ਪੈਂਦੇ। ਔਰ ਇਹ ਚੰਗੀ ਗੱਲ ਹੋਈ ਹੈ, ਮੈਂ ਸਮਝਦਾ ਕਿ ਵਧੀਆ ਗੱਲ ਹੈ। ਇਸੇ ਤਰ੍ਹਾਂ ਪੈਂਹਠ ਸਾਲ ਤੋਂ ਉੱਤੇ ਦੇ ਜਿਹੜੇ ਕੋਈ ਮੇਰੀ ਉਮਰ ਦੇ ਬੰਦੇ ਨੇ, ਉਹਨਾਂ ਨੂੰ ਵੀ ਹੁਣ ਇਹ ਆਜ਼ਾਦੀ ਹੈ ਕਿ ਉਹ ਬਾਰਡਰ 'ਤੇ ਸਿੱਧੇ ਆਪਣਾ ਪਾਸਪੋਰਟ ਬੋਝੇ 'ਚ ਪਾ ਕੇ ਚਲੇ ਜਾਣ ਅਤੇ ਉਹ ਆਪਣੇ ਕਾਗਜ਼ਾਤ ਦਿਖਾ ਕੇ ਅਤੇ ਵੀਜ਼ਾ ਲਗਵਾ ਲੈਣ।
ਇਹ ਮੈਂ ਇੱਕ ਸ਼ਬਦ ਵਰਤਿਆ ਸੀਗਾ ਕਿ ਵੰਡ ਵੇਲੇ ਇੱਕ ਸਾਜ਼ਿਸ਼ ਹੋਈ, ਪੰਜਾਬ ਨੂੰ ਵੰਡਿਆ ਗਿਆ, ਕਿਉਂਕਿ ਪੰਜਾਬ ਇਹ ਵੰਡ ਚਾਹੁੰਦਾ ਸੀ, ਨਹੀਂ ਚਾਹੁੰਦਾ ਸੀ, ਇਹ ਬਹੁਤ ਵੱਡਾ ਸਵਾਲ ਹੈਗਾ। ਸਿਆਸਤ ਨੇ ਤੈਅ ਕਰਤਾ ਗਿਆ ਸੀਗਾ ਕਿ ਇੱਕੋ ਪੰਜਾਬੀ ਦੋ ਹਿੱਸਿਆਂ ਦੇ ਅੰਦਰ ਵੰਡੇ ਜਾਣ। ਤੁਹਾਨੂੰ ਲੱਗਦਾ ਅੱਜ ਜਦੋਂ ਉਹ ਇਕੱਠੇ ਹੋਣ ਦੀ ਕੋਸ਼ਿਸ਼ ਕਰਦੇ ਨੇ ਕਲਚਰਲ ਲੈਵਲ ਦੇ ਉੱਤੇ, ਸਾਹਿਤ ਦੇ ਲੈਵਲ ਦੇ ਉੱਤੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਅੜਿੱਕਾ ਸਿਆਸਤ ਪਾਉਂਦੀ ਹੈ?
ਜੀ, ਉੱਥੇ ਬਹੁਤ ਅੜਿੱਕਾ ਹੈ, ਬਹੁਤ ਅੜਿੱਕਾ। ਔਰ ਉਹਦਾ ਕਾਰਨ ਇਹ ਵੇ ਕਿ ਜੇ ਸੁਲ੍ਹਾ ਹੋਵੇ, ਦੋਸਤੀ ਹੋਵੇ, ਆਵਾਜਾਈ ਹੋਵੇ, ਕਿਤਾਬਾਂ, ਹੁਣ ਕਿਤਾਬਾਂ ਦੀ ਆਉਣ ਜਾਣ ਕੋਈ ਨਹੀਂ ਹੈ। ਕਲਚਰਲ ਕਲਚਰ ਰਿਲੇਸ਼ਨ ਦਾ ਸਭ ਤੋਂ ਵੱਡਾ ਸਾਧਨ ਜਿਹੜਾ ਉਹ ਕਿਤਾਬਾਂ ਨੇ, ਸਾਹਿਤ ਹੈ। ਉਹਦੀ ਪਾਬੰਦੀਆਂ ਨੇ, ਲਿਜਾਣੀਆਂ ਔਖੀਆਂ ਨੇ, ਚੁੱਕ ਕੇ ਵਜ਼ਨ ਚੁੱਕਣਾ ਔਖਾ ਹੈ, ਲੇਕਿਨ ਇਹ ਸਿਲਸਿਲੇ ਅਜੇ ਤੱਕ ਜਾਰੀ ਨੇ ਔਰ ਇਹਦੀ ਕਾਰ ਇਸੇ ਵਜ੍ਹਾ ਤੋਂ ਫਿਰ ਹੁਣ ਅਸੀਂ, ਯਾਨੀ ਅਗਰ ਇੱਥੇ ਮੈਂ ਛਪ ਜਾਣਾ ਵਾਂ ਤੇ ਕਿੰਨੇ ਇਹੋ ਜਿਹੇ ਲਿਖਾਰੀ ਹੋਣਗੇ ਜਿਹੜੇ ਛਪ ਜਾਂਦੇ ਨੇ। ਤੇ ਮੈਂ ਸਮਝਦਾ ਕਿ ਸਾਜ਼ਿਸ਼ ਤੇ ਹੈ ਸੀ, ਪਰ ਸਾਡੇ ਪਾਸੇ ਇਹ ਬਹੁਤਾ ਹੀ ਇਹਦੇ ਤੇ ਜ਼ੋਰ ਪਾਇਆ ਗਿਆ ਸਾਡੀ ਸਰਕਾਰ ਨੇ, ਔਰ ਉਹਦਾ ਕਾਰਨ ਸਿੱਧਾ ਸਿੱਧਾ ਹੈ ਕਿ ਜੇ ਸੁਲ੍ਹਾ ਹੋਵੇ, ਦੋਸਤੀ ਹੋਵੇ, ਲੜਾਈ ਝਗੜੇ ਨਾ ਹੋਣ, ਜੰਗਾਂ ਨਾ ਹੋਣ, ਤੇ ਉਹ ਫੌਜਾਂ ਦੇ ਲੱਖਾਂ ਫੌਜਾਂ ਦੇ ਕੀ ਸਿਲਸਿਲੇ ਨੇ ਤੇ ਉਹ ਕਿੱਧਰ ਜਾਣ ਤੇ ਕੀ ਹੋਵੇ ਤੇ ਕੀ ਨਾ ਹੋਵੇ। ਤੇ ਮੇਰਾ ਇਹ ਖਿਆਲ ਹੈ ਕਿ ਇਹ ਇਹ ਹੁਣ ਅੱਜ ਵੀ ਇੰਡੀਆ ਦਾ ਪ੍ਰੋਟੈਸਟ ਛਪਿਆ ਕਿ ਅਮਰੀਕਾ ਜਿਹੜਾ ਪਾਕਿਸਤਾਨ ਨੂੰ ਜਿਹੜੇ ਤਿਆਰੇ ਵੇਚ ਰਿਹਾ ਤੇ ਪਾਕਿਸਤਾਨ ਖਰੀਦ ਰਿਹਾ। ਅਮਰੀਕਾ ਵੇਚ ਰਿਹਾ, ਜਰਮਨੀ ਵੇਚ ਰਿਹਾ, ਬਰਤਾਨੀਆ ਵੇਚ ਰਿਹਾ, ਦੋਨੋਂ ਦੇਸ਼ਾਂ ਨੂੰ ਵੇਚ ਰਿਹਾ। ਇਹ ਦੋਨੋਂ ਦੇਸ਼ ਸੋਚਦੇ ਕਿਉਂ ਨਹੀਂ ਕਿ ਇਹ ਸਾਨੂੰ ਵੰਡ ਕੇ ਗਏ ਪਹਿਲੇ, ਤੇ ਅਸੀਂ ਨਹੀਂ ਸੀ ਵੰਡ ਚਾਹੁੰਦੇ। ਇਹ ਸਾਜ਼ਿਸ਼ ਤੇ ਬਰਤਾਨੀਆ ਨੇ ਕੀਤੀ ਸੀ ਪਹਿਲੀ ਸਾਜ਼ਿਸ਼, ਦੂਜੀ ਸਾਜ਼ਿਸ਼ ਅਮਰੀਕਾ ਨੇ ਕੀਤੀ ਸੀ। ਉਹਨੂੰ ਇੱਕ ਮੁਸਲਮਾਨ ਸਟੇਟ ਚਾਹੀਦੀ ਸੀ ਰੂਸ ਦੇ ਬਾਰਡਰ ਤੇ, ਜਿਹੜੀ ਰੂਸ ਦਾ ਖਾਤਮਾ ਕਰੇ। ਇਹ ਉਹਨਾਂ ਦੀ ਇੱਕ ਇੱਕ ਸਦੀ ਪਹਿਲੇ ਦੀ ਪਲੈਨਿੰਗ ਹੁੰਦੀ ਹੈ। ਤੇ ਉਹ ਜ਼ਾਹਿਰ ਹੈ ਕਿ ਹੁਣ ਉਹ ਕਰਸਪੋਂਡੈਂਸ ਸਾਰੀ ਛਪ ਗਈ ਹੈ ਬਰਤਾਨੀਆ ਔਰ ਅਮਰੀਕਾ ਸਰਕਾਰ ਦੀ ਚਾਲੀ ਤੋਂ ਸੰਤਾਲੀ ਦੇ ਵਿਚਕਾਰ ਕਿ ਇੱਕ ਮੁਸਲਿਮ ਸਟੇਟ ਹੋਵੇ ਜਿਹੜੀ ਰੂਸ ਨੂੰ ਚੈਲੰਜ ਕਰੇ। ਤੇ ਇਹ ਯਾਨੀ ਇੰਟਰਨੈਸ਼ਨਲ ਵਿਸ਼ਵ ਲੈਵਲ ਤੇ ਵੀ ਸਾਜ਼ਿਸ਼ਾਂ ਹੋਈਆਂ ਨੇ, ਫਿਰ ਲੋਕਲ ਲੈਵਲ ਤੇ ਵੀ ਸਾਜ਼ਿਸ਼ਾਂ ਸਨ। ਭਗਤ ਸਿੰਘ ਦਾ ਮੈਨੂੰ ਇੱਕ ਕੌਲ ਨਹੀਂ ਭੁੱਲਦਾ, ਉਹ ਜ਼ਾਹਿਰ ਹੈ ਉਨੱਤੀ ਤੀਹ ਦੇ ਵਿੱਚ ਉਹਨੇ ਕਿਹਾ ਸੀ ਕਿ ਮੁਸਲਿਮ ਲੀਗ ਔਰ ਕਾਂਗਰਸ ਵੱਧ ਤੋਂ ਵੱਧ ਕੀ ਕਰ ਲੈਣਗੇ, ਇੱਕ ਨਿਮਾਣਾ ਜਿਹਾ ਸਮਝੌਤੇ ਤੇ ਉਹ ਖਤਮ ਹੋ ਜਾਣਗੇ। ਤੇ ਸਮਝੌਤਾ ਕੀ ਸੀ? ਵੰਡ। ਤੇ ਇਹ ਯਾਨੀ ਅੰਦਰ ਅੰਦਰ ਦੀਆਂ ਸਾਜ਼ਿਸ਼ਾਂ ਵੀ ਸਨ, ਬਾਹਰ ਦੀਆਂ ਸਾਜ਼ਿਸ਼ਾਂ ਵੀ ਸਨ। ਸਿਰਫ ਇਹ ਦੋਨੋਂ ਪਾਸੇ ਦੇ ਲੋਕਾਂ ਨੇ ਉਸ ਵੇਲੇ ਜਜ਼ਬਾਤੀ ਹੋ ਗਏ ਔਰ ਨਹੀਂ ਸਮਝਿਆ। ਫਿਰ ਸਰਕਾਰਾਂ ਨੇ ਇਹਦਾ ਬਹੁਤ ਲਾਭ ਚੁੱਕਿਆ ਔਰ ਹੁਣ ਤੱਕ ਚੁੱਕੀ ਜਾ ਰਹੀਆਂ ਨੇ।
ਇਹ ਮੰਨਿਆ ਜਾਵੇ ਕਿ ਦੋਵਾਂ ਦੇਸ਼ਾਂ ਨੂੰ ਅਮਰੀਕਾ ਚਲਾ ਰਿਹਾ ਹੈਗਾ, ਦੋਨਾਂ ਦੇਸ਼ਾਂ 'ਚ ਅਮਰੀਕਾ ਦੇ ਡੇਰੇ ਨੇ।
ਇੰਡੀਆ ਦੇ ਬਾਰੇ 'ਚ ਮੈਂ ਨਹੀਂ ਕਹਿ ਸਕਦਾ, ਲੇਕਿਨ ਪਾਕਿਸਤਾਨ ਨੂੰ ਤੇ ਅਮਰੀਕਾ ਚਲਾ ਰਿਹਾ ਔਰ do more ਕਹਿ ਕਹਿ ਕੇ ਹੋਰ ਹੁਕਮ, ਬਲਕਿ ਚਲਾ ਨਹੀਂ ਰਿਹਾ, ਹੁਕਮ ਜਾਰੀ ਕਰਦਾ। Do more ਦਾ ਕੀ ਮਤਲਬ ਹੈ? ਕਿ ਜੋ ਤੁਸੀਂ ਕਰ ਰਹੇ ਹੋ ਉਹ ਘੱਟ ਹੈ, ਹੋਰ ਵੱਧ, ਇਸ ਤੋਂ ਵੀ ਵੱਧ ਕਰੋ। ਤੇ ਉੱਤੋਂ ਅਸਲੇ ਦੇ ਢੇਰ ਲਾਈ ਜਾ ਰਹੇ ਨੇ, ਯਾਨੀ ਲੋਕਾਂ ਦੀ ਰੋਟੀ ਨਹੀਂ ਹੈ, ਬੱਚਿਆਂ ਦਾ ਦੁੱਧ ਤੋਪਾਂ ਪੀ ਜਾਂਦੀਆਂ ਨੇ, ਰੋਟੀ, ਗੋਸ਼ਤ, ਪਿਆਜ਼, ਆਲੂ ਤੋਪਾਂ ਖਾ ਜਾਂਦੀਆਂ ਨੇ।
ਤੁਹਾਨੂੰ ਲੱਗਦਾ ਜਿਹੜੀ ਇੰਨੀ ਡਾਇਰੈਕਟ ਇੰਟਰਵੈਂਸ਼ਨ ਸੀਗੀ ਅਮਰੀਕਾ ਦੀ ਜਾਂ ਵੈਸਟ ਦੀ ਪਾਕਿਸਤਾਨ ਦੇ ਅੰਦਰ, ਇਹਦਾ ਕਾਰਨ ਇਹ ਹੈ ਕਿ ਉੱਥੋਂ ਦੇ ਸਾਹਿਤਕਾਰਾਂ, ਪੱਤਰਕਾਰਾਂ ਦੇ ਅੰਦਰ ਜਿਹੜਾ ਇੱਕ ਸਿਆਸੀ ਰੁਝਾਨ ਜ਼ਿਆਦਾ ਪੈਦਾ ਹੋਇਆ, ਉਹ ਸਿਆਸੀ ਤੌਰ ਦੇ ਉੱਤੇ ਇੰਟਰਵੈਂਸ਼ਨ ਕਰਨ ਲੱਗੇ, ਲਿਖਣ ਲੱਗੇ, ਜੋ ਇੱਥੋਂ ਭਾਰਤ ਦੇ ਅੰਦਰ ਨਹੀਂ ਪੈਦਾ ਹੋਇਆਗਾ। ਜਿਹੜਾ ਪ੍ਰਤੀਰੋਧ ਹੈਗਾ ਉਹ ਵੀ ਓਨਾ ਤਿੱਖਾ ਹੋਇਆ।
ਇੱਕ ਹੋਰ ਵੀ ਕਾਰਨ ਸੀ, ਬਾਰ-ਬਾਰ ਮਾਰਸ਼ਲ ਲਾ ਲੱਗਣਾ। ਉੱਥੇ ਫੌਜੀ ਹਕੂਮਤਾਂ ਬਹੁਤ, ਯਾਨੀ ਅਗਰ ਸੱਤਰ ਸਾਲ ਸਾਡੀ ਉਮਰ ਹੈ ਤੇ ਪੈਂਤੀ ਛੱਤੀ ਸਾਲ ਤੇ ਫੌਜੀ ਰਾਜ ਰਿਹਾ, ਅੱਧਾ ਅੱਧੋ ਅੱਧ ਕਹਿ ਕਰ ਲਓ ਤੁਸੀਂ। ਤੇ ਜਿਸ ਵੇਲੇ ਤੁਹਾਡੀ ਪੂਰੀ ਪੋਲੀਟੀਕਲ ਲਾਈਫ ਦਾ ਅੱਧਾ ਹਿੱਸਾ ਫੌਜ ਨਿਗਲ ਜਾਵੇ ਤੇ ਬਾਕੀ ਕੀ ਬਚਦਾ? ਬਾਕੀ ਜੋ ਬਚਦਾ ਉਹਦੇ ਫਿਰ ਸਰਕਾਰਾਂ, ਉਹਨਾਂ ਦੀ ਕਰਪਸ਼ਨ, ਉਹਨਾਂ ਦੇ ਰੌਲੇ ਰੱਪੇ ਤੇ ਇਹ ਸਾਰਾ ਕੁਝ ਹੈ। ਤੇ ਮੈਂ ਸਮਝਦਾ ਅਸੀਂ ਉਸ ਗੱਲ ਤੇ ਆ ਜਾਈਏ ਜਿਹੜੀ ਕਿ ਅਸੀਂ ਸਾਡੇ ਦੋਨਾਂ ਦੇ ਦਿਲਾਂ ਵਿੱਚ ਹੈ ਕਿ ਸਾਡੇ ਸੰਗੀਤ, ਸਾਡੇ ਮੇਲਿਆਂ ਦੀ ਸਾਂਝ, ਸਾਡੇ ਤਿਉਹਾਰਾਂ ਦੀ ਸਾਂਝ, ਉੱਧਰੋਂ ਅਸੀਂ ਟੁਰੀਏ ਬਾਬਾ ਫਰੀਦ ਦਾ ਮੇਲਾ ਲੈ ਕੇ ਇੱਧਰ ਆਈਏ ਔਰ ਅਸੀਂ ਰਲ ਕੇ ਬਾਬਾ ਫਰੀਦ ਨੂੰ ਮਾਣੀਏ ਔਰ ਸੈਲੀਬ੍ਰੇਟ ਕਰੀਏ। ਇੱਧਰੋਂ ਫਰੀਦਕੋਟ ਤੋਂ ਮੇਲਾ ਟੁਰੇ ਔਰ ਉਧਰ ਪਾਕਪਤਨ ਤੇ ਜਾ ਕੇ ਮੁੱਕੇ। ਇਸੇ ਤਰ੍ਹਾਂ ਹੋਰ ਗੁਰੂਆਂ ਦੇ ਮੇਲੇ ਹੋਣ ਸਾਂਝੇ, ਉੱਧਰੋਂ ਟੁਰ ਕੇ ਇੱਧਰ ਆਈਏ, ਇੱਧਰੋਂ ਟੁਰ ਕੇ ਉੱਧਰ ਜਾਈਏ। ਸਾਡੇ ਭਗਤਾਂ ਦੇ ਅਜਮੇਰ ਸ਼ਰੀਫ ਹੈ, ਸਾਡਾ ਨਿਜ਼ਾਮੁਦੀਨ ਔਲੀਆ ਹੈ, ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋਰ ਸਾਂਝੀਆਂ ਹੋਣ। ਮੈਨੂੰ ਯਾਦ ਹੈ ਮੈਂ ਇੱਕ ਕਿਤਾਬ ਲੈ ਕੇ ਗਿਆ ਪਿਛਲੀ ਵਾਰੀ ਸਖੀ ਸਰਵਰ ਦੇ ਮੇਲੇ ਤੇ, ਉਹ ਪੀ ਐਚ ਡੀ ਦਾ ਥੀਸਿਸ ਹੈ, ਕਿਸੇ ਨੇ ਲਿਖੀ ਹੈ, ਇੱਥੋਂ ਹੀ ਹੈ, ਯੂਨੀਸਟਾਰ ਨੇ ਪਬਲਿਸ਼ ਕੀਤੀ ਹੈ। ਉਸ ਕਿਤਾਬ ਦੇ ਵਿੱਚ ਮੈਂ ਹੈਰਾਨ ਰਹਿ ਗਿਆ, ਸਖੀ ਸਰਵਰ ਉਹਦੇ ਡੀ ਜੀ ਖਾਨ ਦੇ ਕੋਲ ਮਜ਼ਾਰ ਹੈ, ਦਰਗਾਹ ਹੈ, ਔਰ ਸਖੀ ਸਰਵਰ ਦਾ ਮੇਲਾ ਉੱਥੇ ਹੁੰਦਾ ਹੈ, ਲੇਕਿਨ ਉਹ ਇਸ ਪਾਸੇ ਦੇ ਪੰਜਾਬ ਵਿੱਚ ਇੰਨੀਆਂ ਥਾਵਾਂ ਤੇ ਹੁੰਦਾ ਹੈ ਕਿ ਉਹ ਸਕਾਲਰ ਨੇ ਅਫਸੋਸ ਨਾਲ ਲਿਖਿਆ ਕਿ ਮੇਰੀ ਉਧਰ ਐਕਸੈਸ ਨਹੀਂ ਸੀ, ਨਹੀਂ ਤੇ ਮੈਂ ਪੂਰੇ ਮੇਲੇ ਉਧਰ ਦੇ ਔਰ ਇੱਧਰ ਦੇ ਸਾਂਝੇ ਕਰਕੇ ਲਿਖਦਾ।
ਇਹਨਾਂ ਮੇਲਿਆਂ ਬਾਰੇ ਸਾਡੇ ਇੱਕ ਫਿਲਮ ਮੇਕਰ ਨੇ ਅਜੇ ਭਾਰਦਵਾਜ, ਉਹਨਾਂ ਨੇ ਤਿੰਨ ਫਿਲਮਾਂ ਬਣਾਈਆਂ ਨੇ।
ਅੱਛਾ,
ਉਹ ਕਾਫੀ ਇੰਟਰਸਟਿੰਗ, ਉਹ ਜਦੋਂ ਇੱਥੇ ਦਿਖਾਈਆਂ, ਚੰਡੀਗੜ੍ਹ ਦੇ ਅੰਦਰ ਵੀ ਦਿਖਾ।
ਹਾਂ, ਉਹਨਾਂ ਦਾ ਨਾਮ ਬਹੁਤ ਬਹੁਤ ਮਸ਼ਹੂਰ ਹੈ ਜੀ। ਹਾਂ, ਬਹੁਤ ਉਹਨਾਂ ਦਾ ਕੰਮ ਹੈ, ਸੁਣਿਆ ਬਹੁਤ, ਮੈਂ ਦੇਖਿਆ ਤੇ ਨਹੀਂ ਉਹਨਾਂ ਦਾ ਕੰਮ, ਲੇਕਿਨ ਸੁਣਿਆ ਮੈਂ।
ਹਾਂ ਹਾਂ ਉਹ ਉਹਨਾਂ ਹਾਂ ਹਾਂ ਉਹਨਾਂ ਨੇ ਮੇਲਿਆਂ ਦੇ ਉੱਤੇ, ਬਾਬਾ ਰਤਨ ਦਾ ਮੇਲਾ ਲੱਗਦਾ ਸੀ, ਹੋਰ ਮੇਲਿਆਂ ਦੇ ਉੱਤੇ ਜਿਹੜੀ ਉਹ ਸਾਂਝ ਆ ਸਾਡੀ, ਜਿਹੜੀ ਜਿਹੜੇ ਸਾਡੇ ਆਰਗੈਨਿਕ ਲਿੰਕ ਨੇ ਪੰਜਾਬ ਦੇ, ਉਹ ਆਰਗੈਨਿਕ ਲਿੰਕ ਨੂੰ ਉਹਨਾਂ ਫਿਲਮਾਂ ਦੇ ਅੰਦਰ ਪੇਸ਼ ਕੀਤਾ। ਤਾਂ ਉੱਥੇ ਵੀ ਇਹੋ ਜਿਹਾ ਕੰਮ ਹੋ ਰਿਹਾ ਹੈਗਾ?
ਨਹੀਂ, ਉੱਥੇ ਨਾ ਸਿਰਫ ਇਸ ਪਾਸੇ ਫਿਲਮਾਂ ਬਣੀਆਂ ਨੇ, ਮਤਲਬ ਅਸੀਂ ਇਸ ਸਾਂਝ ਦੇ ਉੱਤੇ, ਵੰਡ ਦੇ ਉੱਤੇ ਦੋ ਤਿੰਨ ਫਿਲਮਾਂ ਬਣਾਈਆਂ ਨੇ। ਇੱਕ ਮੈਂ ਆਪ ਡਾਕੂਮੈਂਟਰੀ ਬਣਾਈ ਹੈ ਉੱਨੀ ਸੌ ਸੰਤਾਲੀ ਦੇ ਉੱਤੇ। ਇਸ ਤੋਂ ਵੱਖ ਅਸੀਂ ਸੂਫੀਆਂ ਦੇ ਉੱਤੇ ਜਿਹੜੇ ਕਿ ਦੋਨੋਂ ਪਾਸੇ ਦੀ ਸਾਂਝ ਨੂੰ ਅੱਗੇ ਵਧਾਉਂਦੇ ਨੇ, ਉਹਦੇ ਤੇ ਵੀ ਡਾਕੂ ਹੁਣ ਅਸੀਂ ਬੁੱਲੇ ਸ਼ਾਹ ਦੇ ਉੱਤੇ ਇੱਕ ਡਾਕੂਮੈਂਟਰੀ ਬਣਾਈ ਹੈ ਜਿਹਦੇ 'ਚ ਕਿ ਸਾਰੀਆਂ ਚੀਜ਼ਾਂ ਨੇ। ਫਿਰ ਸਾਹਿਤ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ। ਮਿਸਾਲ ਦੇ ਤੌਰ ਤੇ ਅਸੀਂ ਉੱਥੇ ਐਮ ਏ ਪੰਜਾਬੀ ਦੇ ਵਿਦਿਆਰਥੀਆਂ ਨੂੰ ਪਾਬੰਦ ਕਰ ਦਿੱਤਾ ਹੈ। ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀ ਐਮ ਏ ਪੰਜਾਬੀ ਕਰ ਰਹੇ ਨੇ ਉਹ ਬਾਉਂਡ ਨੇ ਕਿ ਇੱਕ ਪਰਚਾ ਉਹ ਪਾਸ ਕਰਨ ਗੁਰਮੁਖੀ ਦਾ, ਔਰ ਉਹ ਐਮ ਏ ਦੀ ਡਿਗਰੀ ਲੈ ਨਹੀਂ ਸਕਦੇ ਅਗਰ ਉਹ ਗੁਰਮੁਖੀ ਨਹੀਂ ਲਿਖ ਪੜ੍ਹ ਸਕਦੇ। ਤੇ ਇੱਧਰ ਮੈਂ ਦੇਖਿਆ ਕਿ ਇੱਧਰ ਇਹਦਾ ਰੁਝਾਨ ਘੱਟ ਹੈ, ਟ੍ਰੈਂਡ ਨਹੀਂ ਹੈ।
ਘੱਟ ਨਹੀਂ, ਬਿਲਕੁਲ ਹੀ ਨਹੀਂ ਹੈਗਾ। ਮੈਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਦਾ ਜਿਹੜੀ ਪੰਜਾਬੀ ਭਾਸ਼ਾ ਲਈ ਬਣੀ ਆ।
ਹਾਂ, ਕੁਝ ਵਰੇ ਪਹਿਲੇ, ਪੰਜੀ ਤੀਹ ਸਾਲ ਪਹਿਲੇ ਮੈਂ ਸੁਣਿਆ ਹੈ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇਹ ਸਿਲਸਿਲਾ ਹੈ ਸੀ, ਉੱਥੇ ਪੰਜਾਬੀ ਬਹੁਤ ਸਿੱਖਦੇ ਸਨ। ਕੁਝ ਵਿਦਵਾਨ ਔਰ ਸਕਾਲਰਸ ਔਰ ਪ੍ਰੋਫੈਸਰ ਸਨ ਜਿਨ੍ਹਾਂ ਨੇ ਬਹੁਤ ਕੰਮ ਕੀਤਾ। ਜਤਿੰਦਰ ਜੌਲੀ ਸਨ, ਅਤਰ ਸਿੰਘ ਸਨ, ਇਸੇ ਤਰ੍ਹਾਂ ਕਰਨੈਲ ਸਿੰਘ ਥਿੰਦ ਨੇ, ਅੱਲਾ ਉਹਨਾਂ ਨੂੰ।
ਪਰ ਇੱਥੇ ਤਾਂ ਪੰਜਾਬੀ ਭਾਸ਼ਾ ਲਈ ਪੰਜਾਬੀ ਯੂਨੀਵਰਸਿਟੀ ਬਣੀ।
ਜੀ ਹਾਂ,
ਪੰਜਾਬੀ ਯੂਨੀਵਰਸਿਟੀ ਨੇ ਕਦੇ ਇਹੋ ਜਿਹਾ ਇਨੀਸ਼ੀਏਟਿਵ ਨਹੀਂ ਲਿਆ ਕਿ ਉਹਦੇ ਜਿਹੜੇ ਬੀ ਏ ਦੇ ਬੱਚੇ ਨੇ, ਐਮ ਏ ਦੇ ਬੱਚੇ ਨੇ, ਉਹਨਾਂ ਦੇ ਲਈ ਜ਼ਰੂਰੀ ਕੀਤਾ ਜਾਵੇ ਕਿ ਉਹ ਸ਼ਾਹਮੁਖੀ ਸਿੱਖਣ ਤਾਂ ਕਿ ਅਸੀਂ ਪਾਕ ਤੁਹਾਡੇ ਪੰਜਾਬ ਵਾਲਾ ਲਿਟਰੇਚਰ, ਕਲਚਰ ਪੜ੍ਹ ਸਕੀਏ।
ਜੀ ਹਾਂ, ਜੀ। ਇਹ ਬਹੁਤ ਬਹੁਤ ਜ਼ਰੂਰੀ। ਔਰ ਇਹਦਾ ਇੱਕ ਹੋਰ ਵੀ ਆਰਗੂਮੈਂਟ ਹੈ। ਉਹ ਆਰਗੂਮੈਂਟ ਇਹ ਵੇ ਕਿ ਉਹਨਾਂ ਨੂੰ ਬੰਦਾ ਪੁੱਛੇ ਕਿ ਜਨਾਬ, ਤੁਸੀਂ ਬਾਬਾ ਫਰੀਦ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਦੇ ਹੋ, ਉਹ ਗੁਰੂ ਅਰਜਨ ਦੇਵ ਜੀ ਦੀ ਮਿਹਰਬਾਨੀ ਨਾਲ ਉਹਨਾਂ ਦਾ ਕਲਾਮ ਮਹਿਫੂਜ਼ ਹੋ ਗਿਆ। ਹੋ ਸਕਦਾ ਅੱਜ ਹੁੰਦਾ ਹੀ ਨਾ ਜੇ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਸਾਂਭਿਆ ਜਾਂਦਾ। ਤੇ ਉਹ ਬਾਬਾ ਫਰੀਦ ਕਿਹੜੀ ਲਿਪੀ ਵਿੱਚ ਲਿਖਦੇ ਸਨ? ਉਹੀ ਸ਼ਾਹਮੁਖੀ ਸੀ। ਤੇ ਤੁਸੀਂ ਘੱਟੋ ਘੱਟ ਇਹ ਤੇ ਸੋਚੋ ਕਿ ਬਾਬਾ ਫਰੀਦ ਦੀ ਲਿਪੀ ਨੂੰ ਅਸੀਂ ਸਾਂਭੀਏ ਇੱਥੇ। ਤੇ ਪਾਕਿਸਤਾਨ ਨੂੰ ਛੱਡ ਦਿਓ ਤੁਸੀਂ, ਪਾਕਿਸਤਾਨ ਹਿੰਦੁਸਤਾਨ ਦੀ ਸਿਆਸਤ ਨੂੰ ਵੀ ਛੱਡ ਦਿਓ, ਇਹ ਜਿਹੜੇ ਤੁਹਾਡੇ ਔਰ ਸਾਡੇ ਬਾਬੇ ਸਨ, ਇਹ ਜਿਹੜੀ ਲਿਪੀ ਲਿਖਦੇ ਸਨ, ਫਾਰਸੀ ਪ੍ਰਚਲਿਤ ਸੀ ਉਸ ਵੇਲੇ ਦੀ, ਇਹੀ ਸਕ੍ਰਿਪਟ ਸੀ। ਇਹਦੇ 'ਚ ਹੀ ਬੁੱਲੇ ਸ਼ਾਹ ਨੇ ਲਿਖਿਆ, ਇਹਦੇ 'ਚ ਹੀ ਵਾਰਿਸ ਸ਼ਾਹ ਨੇ ਲਿਖਿਆ, ਇਹਦੇ 'ਚ ਹੀ ਸ਼ਾਹ ਹੁਸੈਨ ਨੇ ਲਿਖਿਆ, ਸੁਲਤਾਨ ਬਾਹੂ ਨੇ ਲਿਖਿਆ, ਬਾਬਾ ਫਰੀਦ ਨੇ ਲਿਖਿਆ। ਉਹ ਲਿਪੀ ਸਾਂਭਣਾ ਤੇ ਸਾਡਾ ਨਾ ਸਿਰਫ ਕਲਚਰਲ ਡਿਊਟੀ ਹੈ, ਸਾਡੀ ਰਿਲੀਜੀਅਸ ਡਿਊਟੀ ਵੀ ਹੈ।
ਪੰਜਾਬੀ ਯੂਨੀਵਰਸਿਟੀ ਨੂੰ ਤੁਸੀਂ ਕੀ ਕਹੋਗੇ ਇਹਦੇ ਲਈ, ਕਿਉਂਕਿ ਭਾਸ਼ਾ ਦੇ ਨਾਂ ਦੇ ਉੱਤੇ ਬਣੀ ਹੋਈ ਯੂਨੀਵਰਸਿਟੀ?
ਮੈਂ ਪੰਜ ਮੈਂ ਪੰਜਾਬੀ ਯੂਨੀਵਰਸਿਟੀ ਨੂੰ ਕਹਿੰਦਾ ਕਿ ਅਗਰ ਉਹ ਬਾਬਾ ਫਰੀਦ ਨਾਲ ਸੱਚੇ ਨੇ, ਅਗਰ ਉਹ ਗੁਰੂ ਗ੍ਰੰਥ ਸਾਹਿਬ ਨਾਲ ਸੱਚੇ ਨੇ, ਤੇ ਉਹ ਦੋਨੋਂ ਸਕ੍ਰਿਪਟ ਜਿਹੜੇ ਨੇ, ਸ਼ਾਹਮੁਖੀ ਨੂੰ ਵੀ ਓਨੀ ਇੰਪੋਰਟੈਂਸ ਦੇਣ। ਓਨੀ ਤੇ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਗੁਰਮੁਖੀ ਇੱਕ ਸਾਇੰਟੀਫਿਕ ਸਕ੍ਰਿਪਟ ਹੈ। ਜਿਹੜਾ ਉਰਦੂ ਸਕ੍ਰਿਪਟ ਹੈ ਉਹ ਸਾਇੰਟੀਫਿਕ ਨਹੀਂ ਹੈ, ਉਹਦੇ 'ਚ ਜੋੜ ਕੱਢਣੇ ਪੈਂਦੇ ਨੇ, ਜੋੜ ਵੀ ਕੱਢਣੇ ਪੈਂਦੇ ਨੇ। ਦੂਜੀ ਗੱਲ ਹੈ ਕਿ ਜੋ ਤੁਸੀਂ ਲਿਖਿਆ ਹੁੰਦਾ, ਬੋਲਦੇ ਤੁਸੀਂ ਉਹ ਹੀ ਹੋ, ਲੇਕਿਨ ਲਿਖਿਆ ਹੋਰ ਤਰ੍ਹਾਂ ਨਾਲ।
ਯੂਨੀਵਰਸਿਟੀ ਕੀ ਕਰੇ,
ਨਹੀਂ, ਯੂਨੀਵਰਸਿਟੀ ਇੱਥੇ ਕਮ ਸੇ ਕਮ ਇੰਨਾ ਤੇ ਕਰਦੇ ਕਿ ਬਈ ਬੀਏ ਔਰ ਐਮਏ ਦੇ ਬੱਚੇ ਜਿਹੜੇ ਨੇ, ਬੀਏ ਦੇ ਤੇ ਚਲੋ ਬਹੁਤ ਛੋਟਾ ਲੈਵਲ ਹੈ, ਐਮਏ ਉਹ ਬੱਚੇ ਜਿਸ ਵੇਲੇ ਪੜ੍ਹਨ ਤੇ ਉਹ ਤਿੰਨ ਸਾਲ ਦਾ ਕੋਈ ਡਿਪਲੋਮਾ ਕਰਨ ਸ਼ਾਹਮੁਖੀ ਦਾ, ਔਰ ਜ਼ਰੂਰੀ ਕੀਤਾ ਜਾਏ, ਔਰ ਇੱਕ ਪਰਚਾ ਉਹ ਪਾਸ ਕਰਨ ਸ਼ਾਹਮੁਖੀ ਦਾ ਦੇ ਵਿੱਚ।
ਜ਼ਰੂਰੀ ਕੀਤਾ ਜਾਵੇ।
ਅਗਰ ਉਹ ਪਾਸ ਨਹੀਂ ਕਰਦੇ, ਉਹਨਾਂ ਨੂੰ ਡਿਗਰੀ ਨਾ ਦਿੱਤੀ ਜਾਵੇ, ਜਿਸ ਤਰ੍ਹਾਂ ਅਸੀਂ ਪਾਕਿਸਤਾਨ ਵਿੱਚ ਕਰ ਰਹੇ ਹਾਂ।
ਤੁਹਾਨੂੰ ਲੱਗਦਾ ਜਦੋਂ ਬਾਰ-ਬਾਰ ਸ਼ਾਂਤੀ ਦੀ ਗੱਲ ਹੁੰਦੀ ਹੈ, ਤੁਸੀਂ ਸ਼ਾਂਤੀ ਦੀ ਗੱਲ ਕਰਦੇ ਹੋ, ਬਹੁਤ ਸਾਰੇ ਸਾਡੇ ਦੋਸਤ ਮਿੱਤਰ ਨੇ ਜਿਹੜੇ ਕਹਿੰਦੇ ਨੇ ਕਿ ਦੋਵਾਂ ਦੇਸ਼ਾਂ 'ਚ ਸ਼ਾਂਤੀ ਹੋਣੀ ਚਾਹੀਦੀ ਆ, ਤਾਂ ਫਿਰ ਬਾਰਡਰ ਤੇ ਕੋਈ ਨਾ ਕੋਈ ਸਾਜ਼ਿਸ਼ ਹੋ ਜਾਂਦੀ ਹੈ।
ਜੀ, ਇਹ ਬੜੀ ਅਜੀਬ ਗੱਲ ਹੈ ਕਿ ਜਦੋਂ ਵੀ ਮਾਮਲਾਤ ਵੱਧਦੇ ਨੇ, ਲੀਡਰ ਮਿਲਦੇ ਨੇ, ਗੱਲਾਂ ਨੇੜੇ ਦੀਆਂ ਹੋਣ ਹੋਣ ਲੱਗ ਪੈਂਦੀਆਂ ਨੇ, ਤੇ ਕੁਝ ਨਾ ਕੁਝ ਬਾਰਡਰ ਤੇ ਸ਼ੁਰੂ ਹੋ ਜਾਂਦਾ ਹੈ।
ਇਹ ਸਾਜ਼ਿਸ਼ ਕੌਣ ਕਰਦਾ ਗਾ?
ਇਹ ਹੁਣ ਜ਼ਾਹਿਰ ਹੈ ਕਿ ਨਾ ਅਸੀਂ ਪੋਲੀਟੀਸ਼ੀਅਨ ਹਾਂ ਔਰ ਨਾ ਸੈਨਿਕ ਹਾਂ, ਸਾਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਲੇਕਿਨ ਇਹ ਸਮਝ ਆ ਰਹੀ ਹੈ ਕਿ ਕੁਝ ਗੜਬੜ ਹੈ, ਕੁਝ ਦਾਲ ਵਿੱਚ ਕਾਲਾ ਹੁੰਦਾ ਹੈ। ਨਹੀਂ ਤੇ ਵਰਨਾ ਚੰਗੇ ਇਹ ਉਦੋਂ ਕਿਉਂ ਨਹੀਂ ਹੁੰਦਾ ਜਦੋਂ ਸੁਲ੍ਹਾ ਔਰ ਅਮਨ ਦੀ ਗੱਲ ਨਹੀਂ ਹੋ ਰਹੀ ਹੁੰਦੀ? ਇਹ ਉਦੋਂ ਹੀ ਕਿਉਂ ਹੁੰਦਾ ਜਦੋਂ ਬਹੁਤ ਨੇੜੇ ਆਉਣ ਦੀ ਗੱਲ ਹੁੰਦੀ ਹੈ? ਕ੍ਰਿਕਟ ਮੈਚ ਹੋਣ ਵਾਲਾ ਹੁੰਦਾ ਤੇ ਉਹ ਰੁਕ ਜਾਂਦਾ ਹੈ। ਦੇਖੋ ਨਾ, ਕ੍ਰਿਕਟ ਡਿਪਲੋਮੈਸੀ ਵੀ ਇੱਕ ਪੀਸ ਦਾ ਹੀ ਪ੍ਰੋਸੈਸ ਸੀ ਨਾ।
ਜਦੋਂ ਇਹ ਮੈਚ ਹੁੰਦੇ ਨੇ ਹੁੰਦੇ ਪਿਆਰ ਲਈ ਨੇ ਕਿ ਦੋਵਾਂ ਦੇਸ਼ਾਂ 'ਚ ਪਿਆਰ ਪੈਦਾ ਹੋਵੇ, ਉਲਟਾ ਹੋ ਜਾਂਦਾ ਹੈਗਾ ਕਿ ਦੋਵਾਂ ਦੇਸ਼ਾਂ ਦੇ ਜਿਹੜੇ ਯੂਥ ਦੇਖ ਰਿਹਾ ਹੁੰਦਾ ਸੀ, ਯੂਨੀਵਰਸਿਟੀ ਦੇ ਹੋਸਟਲਾਂ 'ਚ ਦੇਖਿਆ, ਉਹ ਇੰਨੀ ਨਫ਼ਰਤ ਨਾਲ ਹੀ ਮੈਚਾਂ ਨੂੰ ਦੇਖਦਾ, ਮਤਲਬ ਜਿਵੇਂ ਜੰਗ ਲੱਗਣੀ ਹੁੰਦੀ ਹੈ।
ਹਾਂ
ਮੀਡੀਆ ਵੀ ਇਹਨੂੰ ਐ ਪੇਸ਼ ਕਰਦਾ ਕਿ ਜਿਵੇਂ ਭਾਰਤ ਤੇ ਪਾਕਿਸਤਾਨ 'ਚ ਜੰਗ ਲੱਗੀ।
ਨਹੀਂ, ਇਹ ਅਗਰ ਇਹ ਹਾਂ, ਨਹੀਂ, ਅਗਰ ਇਹ ਬਹੁਤ ਕਾਮਨ ਹੋ ਜਾਏ ਨਾ ਚੀਜ਼, ਇਹ ਇਸ ਵਾਸਤੇ ਇਸ ਇੰਜ ਹੁੰਦਾ ਹੈ ਕਿ ਬਹੁਤ ਘੱਟ ਹੁੰਦਾ ਹੈ। ਹੁਣ ਦੇਖੋ ਨਾ, ਪੰਜਾਬ ਔਰ ਸਿੰਧ ਦੀਆਂ ਦੋ ਟੀਮਾਂ ਪਾਕਿਸਤਾਨੀ ਟੀਮਾਂ ਨੇ ਨਾ ਦੋਵੇਂ, ਜਾਂ ਜਿਹੜੀ ਇਹ ਲੀਗ ਲੀਗਾਂ ਹੁੰਦੀਆਂ ਨੇ, ਇੱਥੇ ਸਾਰੀਆਂ ਇੰਡੀਅਨ ਟੀਮਾਂ ਹੁੰਦੀਆਂ ਨੇ ਨਾ ਮੇਨਲੀ, ਤੇ ਉਹਨਾਂ 'ਚ ਵੀ ਇਹੀ ਜੋਸ਼ ਔਰ ਸ਼ਿੱਦਤ ਹੁੰਦੀ ਹੈ। ਇਹ ਇੰਟੈਂਸਿਟੀ ਕ੍ਰਿਕਟ ਦੀ ਦੇਣ ਹੈ, ਇਹਦੇ 'ਚ ਕੋਈ ਹਰਜ ਨਹੀਂ। ਲੇਕਿਨ ਅਗਰ ਇਹ ਤੁਸੀਂ ਬਹੁਤ ਐਕਸਰਸਾਈਜ਼ ਵਧਾ ਦਿਓ, ਨੈਚੁਰਲ ਕਰ ਦਿਓ ਕਿ ਬਈ ਜਿਸ ਤਰ੍ਹਾਂ ਸਾਰੀ ਦੁਨੀਆ 'ਚ ਇੰਡੀਆ ਜਾ ਕੇ ਖੇਡਦਾ ਹੈ, ਜਿਸ ਤਰ੍ਹਾਂ ਸਾਰੀ ਦੁਨੀਆ 'ਚ ਪਾਕਿਸਤਾਨ ਜਾ ਕੇ ਖੇਡਦਾ ਹੈ, ਇਸੇ ਤਰ੍ਹਾਂ ਇਹ ਆਪਸ ਵਿੱਚ ਵੀ ਖੇਡਣ, ਤੇ ਫਿਰ ਇਹ ਪ੍ਰੋਸੈਸ ਨੈਚੁਰਲ ਹੋ ਜਾਏਗਾ। ਫਿਰ ਮੁਕਾਬਲੇ ਦੀ ਭਾਵਨਾ ਜ਼ਰੂਰੀ ਹੈ। ਕ੍ਰਿਕਟ ਦਾ ਮਤਲਬ ਹੀ ਇਹ ਵੇ ਕਿ ਕਿਸੇ ਨੇ ਹਾਰਨਾ ਤੇ ਕਿਸੇ ਨੇ ਜਿੱਤਣਾ ਹੈ। ਜੇ ਜਿਹਨੇ ਜਿੱਤਣਾ ਉਹਨੇ ਜੋਸ਼ ਵੀ ਦਿਖਾਣਾ ਹੈ, ਉਹਨੇ ਨੱਚਣਾ ਵੀ ਹੈ, ਕੁੱਦਣਾ ਵੀ ਹੈ। ਜਿਹਨੇ ਹਾਰਨਾ ਉਹਨੇ ਗੁੱਸਾ ਵੀ ਦਿਖਾਣਾ ਥੋੜ੍ਹਾ ਬਹੁਤ। ਇਹ ਐਗਰੈਸ਼ਨ ਕ੍ਰਿਕਟ ਦਾ ਬਹੁਤ ਵੱਡਾ
ਤੁਹਾਨੂੰ ਲੱਗਦਾ ਹੈਗਾ ਕਿ ਇੱਕ ਨਫ਼ਰਤ ਚਾਹੇ ਸਿਆਸਤ ਨੇ ਪੈਦਾ ਕੀਤੀ ਵੰਡ ਦੀ, ਜਿਹੜੀ ਵੰਡ ਵੰਡਿਆ ਗਿਆ ਪੰਜਾਬ, ਕਿਤੇ ਨਾ ਕਿਤੇ ਨਫ਼ਰਤ ਜਿਹੜੀ ਧਰਮ ਦੇ ਨਾਂ ਤੇ, ਆਇਡੈਂਟੀਟੀ ਦੇ ਨਾਂ ਤੇ ਪਹਿਲਾਂ ਵੀ ਪਈ ਸੀ, ਜਿਹੜੇ ਪੰਜਾਬੀ ਪ੍ਰਵਾਸ ਚਲੇ ਗਏ, ਚਾਹੇ ਤੁਹਾਡੇ ਗਏ ਚਾਹੇ ਸਾਡੇ ਗਏ, ਉੱਥੇ ਵੀ ਕੋਈ ਇਸ ਤਰ੍ਹਾਂ ਦਾ ਸਾਂਝਾ ਫਰੰਟ ਕਿਉਂ ਨਹੀਂ ਬਣਦਾ? ਕਿਉਂ ਉਹ ਪਿਆਰ ਜਿਹੜਾ ਇਸ ਲੈਵਲ ਤੇ ਨਹੀਂ ਪੈਦਾ ਹੁੰਦਾ?
ਨਹੀਂ, ਉੱਥੇ ਬਹੁਤ ਉੱਥੇ
ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਉਹ ਜਿਹੜੀਆਂ ਨਫ਼ਰਤ ਦੀਆਂ ਜੜ੍ਹਾਂ ਨੇ ਸਿਆਸਤ ਤੋਂ ਬਾਹਰ ਵੀ ਪਈਆਂ ਨੇ, ਕਿਤੇ ਸਮਾਜ 'ਚ ਵੀ ਪਈਆਂ ਨੇ।
ਮੇਰਾ ਤਜ ਮੇਰਾ ਤਜਰਬਾ ਇਸ ਤੋਂ ਬਹੁਤ ਵੱਖਰਾ ਹੈ। ਮੈਂ ਯੂਰਪ ਔਰ ਅਮਰੀਕਾ ਜਾਂ ਕੈਨੇਡਾ ਜਿੱਥੇ ਵੀ ਗਿਆ ਵਾਂ, ਉੱਥੇ ਹਿੰਦੂ ਹਿੰਦੂ ਮੁਸਲਮਾਨ ਸਿੱਖ ਭੁੱਲ ਜਾਂਦੇ ਨੇ ਕਿ ਉਹ ਪਾਕਿਸਤਾਨੀ ਜਾਂ ਹਿੰਦੁਸਤਾਨੀ ਨੇ। ਉਹ ਇੱਕੋ ਸਮਾਜ ਨੇ, ਉਹਨਾਂ ਦੀਆਂ ਸਾਂਝਾਂ ਨੇ ਇੰਨੀਆਂ ਗੂੜ੍ਹੀਆਂ ਸਾਂਝਾਂ ਨੇ ਕਿ ਹੈਰਾਨ ਰਹਿ ਜਾਈਦਾ। ਤੇ ਉਹ ਮੈਂ ਉਹਨਾਂ ਨੂੰ ਕਈ ਵਾਰੀ ਕਹਿੰਦਾ ਕਿ ਯਾਰ, ਇਹ ਤੁਸੀਂ ਆਪਣੇ ਪਾਕਿਸਤਾਨ ਔਰ ਹਿੰਦੁਸਤਾਨ ਜਾ ਕੇ ਉੱਥੇ ਵੀ ਇਹ ਸਬਕ ਦਿਓ ਕਿ ਯਾਰ, ਤੁਹਾਨੂੰ ਇੱਥੇ ਕੀ ਮਾਰ ਵਗ ਜਾਂਦੀ ਹੈ, ਅਸੀਂ ਇੱਥੇ ਠੀਕ ਹਾਂ, ਇੱਕ ਦੂਜੇ ਦੇ ਨਾਲ ਸੁਖੀ ਹਾਂ, ਖੁਸ਼ ਹਾਂ। ਵਿੱਚ ਪੋਲਿਟਿਕਸ ਚਲਾਉਣ ਵਾਲੇ ਵੀ ਹੁੰਦੇ ਨੇ ਦੋਨੋਂ ਸਰਕਾਰਾਂ ਦੇ ਤਰਫੋਂ।
ਨਹੀਂ, ਪਰ ਉੱਥੇ ਮੈਂ ਇਹ ਦੇਖਦਾਗਾ ਕਿ ਜਿਵੇਂ ਕੈਨੇਡਾ ਦੇ ਅੰਦਰ ਖਾਸ ਤੌਰ ਤੇ ਅਮਰੀਕਾ ਦੇ ਅੰਦਰ, ਜਿੱਥੇ ਵੱਡੀ ਗਿਣਤੀ ਦੇ ਅੰਦਰ ਉਧਰਲੇ ਪੰਜਾਬੀ ਤੇ ਇੱਧਰਲੇ ਪੰਜਾਬੀ ਗਏ ਹੋਏ ਨੇ, ਉਸ ਤਰ੍ਹਾਂ ਦੇ ਕੋਈ ਸਾਨੂੰ ਸਾਂਝੇ ਫਰੰਟ ਨਜ਼ਰ ਨਹੀਂ ਆਉਂਦੇ ਜਿਹੜੇ ਵੱਡੇ ਪੱਧਰ ਦੇ ਉੱਤੇ ਬਣਨੇ ਚਾਹੀਦੇ ਨੇ। ਕਲਚਰ ਤੇ ਕੰਮ ਹੋਵੇ, ਲਿਟਰੇਚਰ ਤੇ ਸਾਂਝਾ ਕੰਮ ਹੋਵੇ, ਸਾਂਝੇ ਕੰਮ ਦੇ ਲਈ ਸਾਂਝੇ ਫਰੰਟ ਕਿਉਂ ਨਹੀਂ ਬਣਦੇ?
ਅੱਛਾ, ਮੈਨੂੰ ਤੇ ਉਹ ਆਪਣਾ ਇਸ ਤਰ੍ਹਾਂ ਇੱਕ ਅਮਰੀਕਾ 'ਚ ਅਦਾਰਾ ਹੈ, ਉਹ ਮੁਸਲਮਾਨ ਔਰ ਸਿੱਖ ਮਿਲ ਕੇ ਉਹ ਚਲਾ ਰਹੇ ਨੇ। ਇਸੇ ਤਰੀਕੇ ਨਾਲ ਇੰਗਲੈਂਡ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਮੁਸਲਮਾਨ ਔਰ ਸਿੱਖ ਖਾਸ ਤੌਰ 'ਤੇ ਔਰ ਕੁਝ ਹਿੰਦੂ ਵੀ ਇਕੱਠੇ ਪੰਜਾਬੀ ਅਦਬ ਦੀ ਗੱਲ ਕਰ ਰਹੇ।
ਛੋਟੇ ਛੋਟੇ ਇਨੀਸ਼ੀਏਟਿਵ ਹੈਗੇ ਨੇ, ਮੈਂ ਕਹਿ ਰਿਹਾ ਕਿ ਵੱਡੇ ਪੱਧਰ ਦੇ ਉੱਤੇ ਜੋ ਇਨੀਸ਼ੀਏਟਿਵ ਲੈਣੇ ਚਾਹੀਦੇ ਨੇ, ਕਿਉਂਕਿ ਉੱਥੇ ਤਾਂ ਕੋਈ ਸਰਕਾਰ ਨਹੀਂ ਰੋਕਦੀ, ਉੱਥੇ ਸਿਆਸਤ ਨਹੀਂ ਹੈਗੀ, ਉੱਥੇ ਦੋਨਾਂ ਭਾਈ, ਉੱਥੇ ਦੋ ਭਾਈ ਨੇ ਜਿਨ੍ਹਾਂ ਦੇ ਦਿਲ ਮਿਲੇ ਹੋਏ ਨੇ।
ਹਾਂ, ਹੁਣ ਉੱਥੇ ਉਹ ਆਉਂਦੇ ਨੇ। ਹਾਂ ਹਾਂ, ਉਹ ਰੋਲ ਰੋ ਡਾਇਸਪੋਰਾ ਬਹੁਤ ਵੱਡਾ ਰੋਲ ਪਲੇ ਕਰ ਸਕਦਾ ਮੈਂ ਸਮਝਦਾ।
ਫਿਰ ਵੀ
ਉਹ ਹੋਰ ਜ਼ਿਆਦਾ ਵੱਡੇ ਲੈਵਲ 'ਤੇ ਅਗਰ ਇਹ ਚੀਜ਼ਾਂ ਕਰਨ ਤੇ ਉਹ ਮੈਸੇਜ ਇੱਧਰ ਆਏਗਾ, ਬੜਾ ਸਟਰੋਂਗ ਮੈਸੇਜ ਆਏਗਾ।
Pakistan ਦੇ ਅੰਦਰ ਜਿਹੜੀ ਸਿੱਖ ਹੈਰੀਟੇਜ ਆ, ਉਹਦਾ ਕੀ ਹਾਲ ਹੈਗਾ?
Sikh heritage including Hindu heritage, including Parsi heritage, Pakistan ਦੀ ਸਰਕਾਰ ਦੀ ਪਾਲਿਸੀ ਦੇ ਮੁਤਾਬਿਕ ਉਹ ਇੱਕ ਮਹਿਕਮਾ ਹੈ ਸਟੇਟ ਦਾ, ਜਿਸ ਨੂੰ ਕਿ ਜਿਹਦੇ ਜ਼ਿੰਮੇ ਕੰਮ ਹੀ ਇਹ ਵੇ ਕਿ ਗੁਰਦੁਆਰਿਆਂ ਦੀ ਹਿਫਾਜ਼ਤ ਕਰੇ, ਮੰਦਰਾਂ ਦੀ ਹਿਫਾਜ਼ਤ ਕਰੇ, ਚਰਚਾਂ ਦੀ ਹਿਫਾਜ਼ਤ ਕਰੇ। ਲੇਕਿਨ ਬਦਕਿਸਮਤੀ ਦੇ ਨਾਲ ਚੂੰਕਿ ਦੋਨੋਂ ਸਰਕਾਰਾਂ ਦੇ ਮਾਮਲੇ ਵਿਗੜਦੇ ਬਣਦੇ ਰਹਿੰਦੇ ਨੇ, ਕਦੀ ਚੰਗੇ ਹੋਣ ਲੱਗ ਪੈਂਦੇ ਨੇ, ਕਦੀ ਲੱਗਦਾ ਕਿ ਬਸ ਅਸੀਂ ਬਹੁਤ ਨੇੜੇ ਆ ਗਏ ਹਾਂ। ਜਿਵੇਂ ਪਿੱਛੇ ਭਾਰਤ ਦੇ ਵਜ਼ੀਰ ਆਜ਼ਮ ਨਵਾਜ਼ ਸ਼ਰੀਫ ਦੀ ਦੋਹਤਰੀ ਦੇ ਵਿਆਹ 'ਤੇ ਪਹੁੰਚ ਗਏ ਸਨ ਅਤੇ ਲੱਗਦਾ ਹੈ ਬੜਾ ਮੌਜਜ਼ਾ ਹੋ ਗਿਆ, ਬੜੀ ਉੱਥੇ ਗੱਲ ਹੋਈ ਕਿ ਜੀ ਬਸ ਹੁਣ ਕ੍ਰਿਕਟ ਮੈਚ ਵੀ ਹੋਏਗਾ, ਇਹ ਵੀ ਹੋਏਗਾ, ਉਹ ਵੀ ਹੋਏਗਾ। ਕੁਝ ਨਹੀਂ ਹੋਇਆ।
ਫਿਰ ਬਾਰਡਰ ਦੇ ਉੱਤੇ ਫਿਰ ਉਹ ਹੋ ਗਿਆ,
ਉਸ ਤੋਂ ਬਾਅਦ ਠੂਹ ਠਾਂ ਹੋ ਗਈ, ਹਾਂ, ਠੂਹ ਠਾਂ ਸ਼ੁਰੂ ਹੋ ਗਈ ਅਤੇ ਕਦੀ ਪਠਾਨਕੋਟ ਹੋ ਜਾਂਦਾ, ਕਦੀ ਮੁੰਬਈ ਹੋ ਜਾਂਦਾ, ਕਦੀ ਕੁਝ ਹੋਰ ਹੋ ਜਾਂਦਾ।
ਦੀਨਾ ਨਗਰ ਹੋ ਗਿਆ, ਪਾਕਿਸਤਾਨ ਪਠਾਨਕੋਟ।
ਅਤੇ ਮੇਰਾ ਮਤਲਬ ਕਿ ਇਹ ਜਿਹੜੀਆਂ ਚੀਜ਼ਾਂ ਨੇ, ਬਾਰਡਰ 'ਤੇ ਸਿਲਸਿਲੇ ਸ਼ੁਰੂ ਹੋ ਜਾਂਦੇ ਨੇ, ਲਾਈਨ ਆਫ ਕੰਟਰੋਲ 'ਤੇ ਮਾਮਲੇ ਗੜਬੜ ਹੋ ਜਾਂਦੇ ਨੇ ਅਤੇ ਇਹ ਹੈ ਰੌਲਾ।
ਸੂਫੀਜ਼ਮ ਦੋਵਾਂ ਦੇਸ਼ਾਂ 'ਚ ਸਾਂਝ ਆ, ਇੱਕ ਸਾਡੇ ਦੋਵਾਂ ਭਾਈਚਾਰਿਆਂ 'ਚ, ਦੋਵਾਂ ਥਾਵਾਂ ਦੇ ਉੱਤੇ ਸਾਂਝ ਆ ਗਈ, ਇੱਕੋ ਹੀ ਥਾਂ ਸੀ ਬੇਸਿਕਲੀ। ਤਾਂ ਸੂਫੀਜ਼ਮ ਕਿਵੇਂ ਰੀਡਿਫਾਈਨ ਹੋ ਰਿਹਾ, ਸੂਫੀਜ਼ਮ ਪਾਕਿਸਤਾਨ ਦੇ ਅੰਦਰ ਕੀ ਕਿਸ ਤਰ੍ਹਾਂ ਦੇ ਨਾਲ ਸਰਵਾਈਵ ਕਰ ਰਿਹਾ ਔਰ ਕਿਸ ਤਰ੍ਹਾਂ ਦੀ?
ਸੂਫੀਜ਼ਮ ਦਾ ਇੱਕ ਤੇ ਨੈਗੇਟਿਵ ਪੱਖ ਹੈ ਉੱਥੇ ਪਾਕਿਸਤਾਨ ਵਿੱਚ ਕਿ ਦਰਗਾਹਾਂ ਜਿਹੜੀਆਂ ਨੇ ਉਹ ਬੱਚੇ ਦਿੰਦੀਆਂ ਨੇ ਅਤੇ ਉਹ ਪੀਰਾਂ ਕੋਲੋਂ ਮੰਗਣਾ ਅਤੇ ਨੌਕਰੀ ਮੰਗਣੀ, ਬੱਚੇ ਮੰਗਣੇ, ਇਹ ਚੀਜ਼ਾਂ ਉਹ ਚੀਜ਼ਾਂ, ਉਹ ਤੇ ਜਹਾਲਤ ਹੈ ਔਰ ਉਹ ਉਹਦਾ ਵੀ ਵੱਡੇ ਪੈਮਾਨੇ 'ਤੇ ਇੱਕ ਸਿਲਸਿਲਾ ਹੈ। ਲੇਕਿਨ ਉਹ ਉਹਨਾਂ ਦਰਗਾਹਾਂ 'ਤੇ ਹੈ ਜਿਹੜੀਆਂ ਬਹੁਤ ਪ੍ਰੋਮੀਨੈਂਟ ਨਹੀਂ। ਜਿਹੜੀਆਂ ਪ੍ਰੋਮੀਨੈਂਟ ਵੱਡੇ ਸਾਡੇ ਸੂਫੀ ਨੇ, ਜਿਸ ਤਰ੍ਹਾਂ ਬਾਬਾ ਫਰੀਦ ਹੈ, ਜਿਸ ਤਰ੍ਹਾਂ ਬੁੱਲੇ ਸ਼ਾਹ ਹੈ, ਜਿਸ ਤਰ੍ਹਾਂ ਸ਼ਾਹ ਹੁਸੈਨ ਹੈ, ਜਿਸ ਤਰ੍ਹਾਂ ਵਾਰਿਸ ਸ਼ਾਹ ਹੈ, ਇਹਨਾਂ ਦੇ ਜਿਹੜੇ ਮਜ਼ਾਰ ਨੇ ਉਹ ਕਲਚਰਲ ਸਾਂਝ ਦੇ ਮਜ਼ਾਰ ਨੇ ਔਰ ਉੱਥੇ ਜਾ ਕੇ ਦਿਲ ਬਹੁਤ ਖੁਸ਼ ਹੁੰਦਾ ਹੈ। ਔਰ ਸੂਫੀਜ਼ਮ ਜਿਹੜਾ ਹੁਣ ਇੱਕ ਤਾਂ ਅਕੈਡਮਿਕ ਲੈਵਲ ਦੇ ਉੱਤੇ ਬਹੁਤ ਵੱਧ ਰਿਹਾ, ਯਾਨੀ ਬਹੁਤ ਉਹਨਾਂ 'ਤੇ ਲਿਖਿਆ ਜਾ ਰਿਹਾ, ਬਹੁਤ ਪੀ ਐਚ ਡੀਜ਼ ਹੋ ਰਹੇ ਨੇ, ਬਹੁਤ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ, ਬਹੁਤ ਉਹਨਾਂ ਦਾ ਪ੍ਰਚਾਰ ਹੋ ਰਿਹਾ ਹੈ। ਇੱਧਰ ਜੋ ਕੁਝ ਛਪਦਾ ਗੁਰਮੁਖੀ ਤੋਂ ਲੱਥਾ ਕਰਕੇ ਉਹ ਸਾਰਾ ਅਸੀਂ ਦੇਖਦੇ ਹਾਂ, ਯਾਨੀ ਉਸਨੂੰ ਛਾਪਦੇ ਹਾਂ ਆਪਣੇ ਪਾਕਿਸਤਾਨ ਵਿੱਚ। ਦੂਜੇ ਇਹ ਵੇ ਕਿ ਸੂਫੀਜ਼ਮ ਜਿਹੜਾ ਉਹ ਲੋਕਾਂ ਦੀ ਪ੍ਰੈਕਟਿਸ ਵਿੱਚ ਵੀ ਆ ਰਿਹਾ। ਸੂਫੀ ਜਿਹੜਾ ਮੈਸੇਜ ਰੱਖਦਾ ਸੀ ਕਿ ਇਨਸਾਨੀਅਤ ਦੀ ਭਲਾਈ ਕਰੋ, ਅਮਨ ਕਾਇਮ ਕਰੋ, ਬਰਾਬਰੀ ਕਾਇਮ ਕਰੋ, ਉਹ ਮੈਸੇਜ ਹੁਣ ਸੂਫੀ ਦੇ ਰਾਹੀਂ ਜ਼ਿਆਦਾ ਅੱਗੇ ਵੱਧ ਰਿਹਾ।
ਇੱਕ ਹੀ ਕਿਹਾ ਜਾਂਦਾ ਕਿ ਕੁਝ ਇਤਿਹਾਸਕਾਰ ਕਹਿੰਦੇ ਨੇ ਕਿ ਪੰਜਾਬੀ ਦਾ ਜਿਹੜਾ ਸਾਂਝਾ ਸਾਹਿਤ ਹੈਗਾ, ਉਹ ਹਮੇਸ਼ਾ ਨਾਬਰੀ ਦਾ ਸਾਹਿਤ ਰਿਹਾ ਹੈਗਾ।
ਜੀ ਹਾਂ, ਬਿਲਕੁਲ।
ਪਰ Pakistan ਦੇ ਅੰਦਰ, ਪਾਕਿਸਤਾਨੀ ਪੰਜਾਬ ਦੇ ਅੰਦਰ ਖਾਸ ਤੌਰ ਦੇ ਉੱਤੇ ਕਿਸ ਤਰ੍ਹਾਂ ਦੀ ਸੁਰ ਆਈ ਜਿਹੜੀ ਸੱਤਾ ਦੇ ਨਾਲ ਆਪਣੇ ਆਪ ਨੂੰ ਰਿਲੇਟ ਕਰਕੇ ਚੱਲਣ ਲੱਗੀ, ਜਿਹੜੀ ਸਰਗਰਮ ਸਿਆਸਤ ਦੇ ਨਾਲ ਆਪਣੇ ਆਪ ਨੂੰ ਆਇਡੈਂਟੀਫਾਈ ਕਰਨ ਲੱਗੀ?
ਨਹੀਂ, ਉਹ ਦੋਨੋਂ ਪਾਸੇ ਦੇ ਲੋਕ ਹਨ, ਸੱਤਾ ਦੇ ਨਾਲ ਜੁੜੇ ਲੋਕ ਵੀ ਹਨ ਨੇ ਜਿਹੜੇ ਐਸਟੈਬਲਿਸ਼ਮੈਂਟ ਦਾ ਹਿੱਸਾ ਬਣ ਕੇ ਫਾਇਦੇ ਲੈਂਦੇ ਨੇ, ਉਹ ਲਿਖਾਰੀ ਵੀ ਹੈ ਨੇ। ਲੇਕਿਨ ਸਾਡੀ ਵੱਡੀ ਪਛਾਣ ਉਹਨਾਂ ਲਿਖਾਰੀਆਂ ਦੀ ਹੈ ਜਿਨ੍ਹਾਂ ਨੇ ਨਾਬਰੀ ਆਪਣੇ ਸਾਹਿਤ ਰਾਹੀਂ ਵਿਖਾਈ। ਨਾ ਸਿਰਫ ਨਾਬਰੀ ਵਿਖਾਈ ਲਿਖਣ ਪੜ੍ਹਨ ਦੀ ਪੱਖ ਪੱਧਰ ਤੇ ਨਹੀਂ, ਸਗੋਂ ਹਯਾਤੀ ਦੀ ਪੱਧਰ ਤੇ, ਸਿਆਸਤ ਦੀ ਪੱਧਰ ਤੇ, ਮਤਲਬ ਗ੍ਰਿਫਤਾਰੀਆਂ ਹੋਈਆਂ, ਸਾਡੇ ਕਈ ਸ਼ਾਇਰ ਬੈਨ ਹੋਏ। ਫਖਰ ਜ਼ਮਾਂ ਦੀਆਂ ਚਾਰ ਕਿਤਾਬਾਂ ਬੈਨ ਹੋਈਆਂ ਸਨ ਜਿਸ ਵੇਲੇ ਭੁੱਟੋ ਨੂੰ ਫਾਂਸੀ ਵੀ ਲੱਗੀ ਤੇ ਉਹਦੀਆਂ ਚਾਰ ਕਿਤਾਬਾਂ ਤੇ ਪਾਬੰਦੀ ਲੱਗੀ ਰਹੀ। ਮੇਰੀ ਨਜ਼ਮ ਦੇ ਉੱਤੇ ਕਾਰਵਾਈ ਹੋਈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਸਾਡੇ ਨੌਜਵਾਨ ਨਵੀਂ ਪੀੜ੍ਹੀ ਦੇ ਸ਼ਾਇਰ ਅਦੀਬ ਫੜੇ ਗਏ, ਇਕੱਤਰ ਦੇ ਵਿੱਚ ਫੜੇ ਗਏ। ਫਿਰ ਬਲੋਚਿਸਤਾਨ ਦੀ ਦੇ ਘੱਲੂਘਾਰੇ ਦੇ ਖਿਲਾਫ ਲੋਕਾਂ ਨੇ ਲਿਖਿਆ। ਤੇ ਇਸ ਵਾਸਤੇ ਮੈਂ ਸਮਝਦਾ ਕਿ ਨਾਬਰੀ ਦਾ ਉਹ ਜਿਹੜਾ ਸਾਡਾ ਟ੍ਰੈਡੀਸ਼ਨ ਹੈ, ਜਿਹੜੀ ਸਾਂਝੀ ਟ੍ਰੈਡੀਸ਼ਨ ਹੈ, ਦੋਵਾਂ ਪਾਸਿਆਂ ਦੀ ਟ੍ਰੈਡੀਸ਼ਨ ਹੈ, ਇੱਧਰ ਅਗਰ ਪਾਸ਼ ਹੈ ਤੇ ਉਧਰ ਸਾਡੇ ਨੌਜਵਾਨ ਕਵੀ ਵੀ ਹੈ ਨੇ, ਉਹਦੇ ਮੁਸ਼ਤਾਕ ਸੂਫੀ ਹੈ, ਆਸਿਫ ਸ਼ਾਹਕਾਰ ਹੈ, ਥੋੜ੍ਹਾ ਜਿਹਾ ਮੇਰਾ ਨਾਂ ਲੈ ਲਓ ਤੁਸੀਂ। ਤੇ ਇਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਇਹ ਦੋਨੋਂ ਪਾਸੇ ਦੀਆਂ ਹਰ ਪੀੜ੍ਹੀ ਨੇ ਆਪਣਾ ਆਪਣਾ ਰੋਲ ਪਲੇ।
ਤੁਸੀਂ ਉਹਨਾਂ ਦਿਨਾਂ 'ਚ ਤੁਸੀਂ ਕਵਿਤਾ ਲਿਖੀ ਸਦਾ ਜੀਵੇ ਬੰਗਲਾਦੇਸ਼, ਤੇ ਉਸੇ ਦੌਰ ਦੇ ਅੰਦਰ ਹੀ ਜਦੋਂ ਤੁਹਾਨੂੰ ਜੇਲ੍ਹ 'ਚ ਭੇਜਿਆ ਗਿਆ ਤੇ ਪਾਸ਼ ਨੇ ਕਵਿਤਾ ਲਿਖੀ ਸੀ Ahmed Salim ਦੇ ਨਾਂ।
ਜੀ, ਜੀ ਜੀ।
ਕਿਹੋ ਜਿਹਾ ਦੌਰ ਸੀਗਾ? ਉਹ ਦੌਰ 'ਚੋਂ Pakistan ਨਿਕਲਿਆਗਾ ਜਾਂ ਉੱਥੇ ਜੀ ਖੜ੍ਹਾ ਗਾ?
ਮਜ਼ੇ ਦੀ ਗੱਲ ਇਹ ਵੇ ਕਿ ਅਸੀਂ ਦੋਨੋਂ ਜੇਲ੍ਹ ਵਿੱਚ ਸਾਂ, ਇੱਕ ਦੂਜੇ ਨੂੰ ਕਮਿਊਨੀਕੇਟ ਨਹੀਂ ਕਰ ਸਕਦੇ ਸੀ, ਸਿਵਾਏ ਇਸ ਦੇ ਕਿ ਮੈਂ ਉਹਨੂੰ ਕੋਈ ਮੈਸੇਜ ਲਿਖ ਦਿੰਦਾ, ਜਾਂ ਮੈਨੂੰ ਜਦੋਂ ਰਿਹਾਈ ਤੋਂ ਬਾਅਦ ਮੌਕਾ ਮਿਲਿਆ ਤੇ ਮੈਂ ਟੀ ਵੀ 'ਤੇ ਇੱਕ ਪ੍ਰੋਗਰਾਮ ਕੀਤਾ Pakistan ਤੋਂ, ਤੇ ਉਹ ਮੈਂ ਇੱਧਰ ਦੇ ਲਿਖਾਰੀਆਂ ਨੂੰ ਇਸ਼ਾਰੇ ਕਿਨਾਏ ਦੇ ਵਿੱਚ ਗੱਲਾਂ ਕੀਤੀਆਂ ਉਹਨਾਂ ਦੇ ਨਾਲ, ਪਾਸ਼ ਨਾਲ ਵੀ ਗੱਲਾਂ ਕੀਤੀਆਂ। ਲੇਕਿਨ ਸਾਡੀ ਜਿਹੜੀ ਮੁੱਢਲੀ ਖਰਾਬੀ ਹੈ ਨਾ Pakistan ਦੀ, ਉਹ ਇਹ ਵੇ ਕਿ ਵੰਡ ਜਿਹੜੀ ਹੋਈ ਸੀ ਉਸ ਤੋਂ ਬਾਅਦ ਇਹ ਹੁਣ ਮੰਨ ਲੈਣਾ ਚਾਹੀਦਾ ਸੀ ਕਿ ਸਾਡਾ ਜਿਹੜਾ ਸਭ ਤੋਂ ਵੱਡੀ ਮੰਗ ਸੀ ਪੂਰੀ ਹੋ ਗਈ ਹੈ, ਹੁਣ ਸਾਨੂੰ ਕੋਈ ਹਿੰਦੂ ਕਿਸੇ ਸਿੱਖ ਦਾ ਖਤਰਾ ਨਹੀਂ ਹੈ ਤੇ ਹੁਣ ਸਾਨੂੰ ਚਾਹੀਦਾ ਕਿ ਅਸੀਂ ਅਮਨ ਨਾਲ ਰਹੀਏ। ਉਹਨਾਂ ਨੇ ਅੱਛਾ, ਕਮਜ਼ੋਰ ਜਿਹੜੀ ਪੱਖ ਹੁੰਦੀ ਹੈ ਨਾ, ਉਹ ਹਮੇਸ਼ਾ ਇਹ ਕਰਦੀ ਹੈ ਕਿ ਉਹ ਕਮਜ਼ੋਰੀ ਆਪਣੀ ਨੂੰ ਕਾਊਂਟਰ ਕਰਨ ਵਾਸਤੇ ਉਹ ਐਗਰੈਸਿਵ ਰਹਿੰਦੀ ਹੈ।
ਤੇ ਪਾਕਿਸਤਾਨ ਨੇ ਹਮੇਸ਼ਾ ਇਹ ਸੋਚਿਆ ਕਿ ਇੰਡੀਆ ਵੱਲ ਐਗਰੈਸਿਵ ਰਹੋਗੇ ਤੇ ਤੁਹਾਡੀ ਬਚਤ ਹੈ। ਅਗਰ ਉਹ ਮੰਨ ਲੈਂਦੇ ਕਿ ਸਾਡੀ ਮੰਗਾਂ ਪੂਰੀਆਂ ਹੋ ਗਈਆਂ, ਹੁਣ ਅਸੀਂ ਆਜ਼ਾਦ ਹਾਂ, ਸਾਨੂੰ ਕੋਈ ਖਤਰਾ ਨਹੀਂ, ਔਰ ਇੰਡੀਆ ਨਾਲ ਦੋਸਤੀ ਔਰ ਅਮਨ ਦੀ ਗੱਲ ਹੁੰਦੀ, ਇਹ ਸਾਡੀ ਸਰਕਾਰ ਵੱਲੋਂ ਕਮੀ ਹੋਈ। ਔਰ ਉਹ ਉਹਨਾਂ ਦਾ ਆਰਗੂਮੈਂਟ ਇਹ ਵੇ ਕਿ ਭਾਰਤ ਨੇ ਕਸ਼ਮੀਰ 'ਤੇ ਕਬਜ਼ਾ ਕਰ ਲਿਆ ਤੇ ਇਸ ਵਾਸਤੇ ਰੌਲੇ ਮਚੇ ਹੋਏ ਨੇ।
ਇੱਧਰਲੇ ਪੰਜਾਬ ਦੇ ਸਾਹਿਤਕਾਰਾਂ ਨੂੰ, ਸੱਭਿਆਚਾਰਕ ਕਾਮਿਆਂ ਨੂੰ ਤੁਸੀਂ ਕੀ ਸਭ ਤੋਂ ਵੱਡੀ ਗੱਲ ਤੁਹਾਨੂੰ ਕੀ ਲੱਗਦੀ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹਦੇ ਕਰਕੇ ਸਾਡਾ ਪਿਆਰ, ਸ਼ਾਂਤੀ ਤੇ ਭਾਈਚਾਰਾ ਕਾਇਮ ਹੋਵੇ?
ਮੈਂ ਕਹਿੰਦਾ ਕਿ ਉਹ ਆਪਣੀ ਲੜਾਈ ਜਾਰੀ ਰੱਖਣ ਦੋਨੋਂ ਪਾਸੇ ਦੇ, ਇੱਧਰ ਦੇ ਖਾਸ ਤੌਰ 'ਤੇ, ਔਰ ਇਹਨਾਂ ਨੇ ਤੇ ਹਮੇਸ਼ਾ ਆਪਣੀ ਲੜਾਈ ਜਾਰੀ ਰੱਖੀ ਹੈ। ਇਹ ਕਲਮ ਦੇ ਸੱਚੇ ਨੇ, ਜ਼ਮੀਰ ਦੇ ਸੱਚੇ ਨੇ, ਔਰ ਇਹਨਾਂ ਨੇ ਮੈਂ ਮੈਂ ਕਿਸੇ ਖਾਸ ਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਅੰਮ੍ਰਿਤਾ ਪ੍ਰੀਤਮ ਤੋਂ ਪਾਸ਼ ਤਾਈਂ ਔਰ ਉਸ ਤੋਂ ਵੀ ਅੱਜ ਦੀ ਪੀੜ੍ਹੀ ਤਾਈਂ ਮੈਂ ਹਰ ਕਵੀ ਦੇ ਬਾਰੇ 'ਚ, ਹਰ ਸਾਹਿਤਕਾਰ ਦੇ ਬਾਰੇ 'ਚ ਕਹਿ ਰਿਹਾ ਵਾਂ। ਔਰ ਮੇਰਾ ਯਕੀਨ ਹੈ, ਪੂਰਾ ਯਕੀਨ ਹੈ ਕਿ ਇਹ ਸਿਲਸਿਲਾ ਇੰਝ ਹੀ ਟੁਰੇਗਾ। ਅਗਰ ਅਸੀਂ ਥੋੜ੍ਹਾ ਜਿਹਾ ਟੈਕਨੋਲੋਜੀ ਨੂੰ ਦਾ ਰੋਲ ਹੋਰ ਵਧਾ ਦੇਵੀਏ ਤੇ ਮੈਂ ਸਮਝਦਾ ਕਿ ਹੁਣ ਜਿਸ ਤਰ੍ਹਾਂ ਇੱਕ ਇੱਥੇ ਇੱਕ ਸਾਫਟਵੇਅਰ ਬਣ ਗਿਆ ਕਿ ਜਿਹੜਾ ਸ਼ਾਹਮੁਖੀ ਨੂੰ ਗੁਰਮੁਖੀ ਵਿੱਚ ਔਰ ਗੁਰਮੁਖੀ ਨੂੰ ਸ਼ਾਹਮੁਖੀ 'ਚ ਕਨਵਰਟ ਕਰ ਦਿੰਦਾ, ਅਗਰ ਉਹਦੇ 'ਤੇ ਹੋਰ ਕੰਮ ਕੀਤਾ ਜਾਏ, ਹੋਰ ਉਸ ਨੂੰ ਪਰਫੈਕਟ ਕੀਤਾ ਜਾਏ ਤੇ ਸਾਂਝ ਵਧਾਈ ਜਾਏ, ਫਿਰ ਇੱਥੇ ਯੂਨੀਵਰਸਿਟੀਆਂ ਜਿਹੜੀਆਂ ਨੇ ਉਹ ਬਾਉਂਡ ਕਰ ਦੇਣ ਬੱਚਿਆਂ ਨੂੰ ਕਿ ਤੁਸੀਂ ਸ਼ਾਹਮੁਖੀ ਵੀ ਪੜ੍ਹਨੀ ਹੈ, ਤੇ ਫਿਰ ਮੈਂ ਸਮਝਣਾ ਔਰ ਸਾਹਿਤਕਾਰਾਂ ਨੂੰ ਖਾਸ ਤੌਰ 'ਤੇ ਜਿਹੜੇ ਹੁਣ ਮਿਸਾਲ ਦੇ ਤੌਰ 'ਤੇ ਅਗਰ ਸੁਰਜੀਤ ਪਾਤਰ ਸ਼ਾਹਮੁਖੀ ਨਹੀਂ ਪੜ੍ਹ ਸਕਦੇ ਤੇ ਮੈਂ ਸਮਝਣਾ ਕਿ ਉਹ ਬਹੁਤ ਵੱਡੇ ਕ੍ਰੀਏਟਿਵ ਦੌਲਤ ਤੋਂ ਮਹਿਰੂਮ ਨੇ। ਉਹ ਬਹੁਤ ਵੱਡੇ ਪੋਇਟ ਨੇ, ਬਹੁਤ ਅੱਜ ਦੇ ਕੰਟੈਂਪਰੇਰੀ ਸ਼ਾਇਰਾਂ ਦੇ ਵਿੱਚ ਮੈਂ ਸਮਝਣਾ ਉਹ ਸਭ ਤੋਂ ਮਹਾਨ ਨੇ, ਪਰ ਉਹਨਾਂ ਉਹ ਹੋਰ ਮਹਾਨ ਹੋ ਜਾਣਗੇ ਅਗਰ ਉਹ ਸ਼ਾਹਮੁਖੀ ਨੂੰ ਵੀ ਇਸ ਕਾਬਿਲ ਸਮਝਣ ਕਿ ਬਈ ਉੱਥੇ ਵੀ ਜੋ ਛਪ ਰਿਹਾ ਉਹ ਵੀ ਮੇਰੇ ਨੌਲੇਜ ਵਿੱਚ ਹੋਣਾ ਚਾਹੀਦਾ ਹੈ। ਤੇ ਮੈਂ ਸਮਝਣਾ ਕਿ ਮਾਮਲਾ ਪੰਜਾਬ ਯੂਨੀਵਰਸਿਟੀ।
ਤੁਹਾਡੇ ਉੱਥੇ ਮੈਗਜ਼ੀਨਾਂ 'ਚ ਕਹਿੰਦੇ ਪੰਜਾਬੀ ਛਪਦੀ ਹੈਗੀ, ਪੰਜਾਬੀ ਦੇ ਲੇਖ ਛਪਦੇ ਨੇ ਗੁਰਮੁਖੀ 'ਚ।
ਜੀ ਜੀ ਹਾਂ, ਪੰਜਾਬੀ ਦੇ ਲੇਖ ਛਪਦੇ ਨੇ। ਸਾਡੇ ਇੱਕ ਮੈਗਜ਼ੀਨ ਨੇ ਸੋਲਾਂ ਸਫ਼ੇ ਰੱਖੇ ਹੋਏ ਨੇ ਅਖੀਰਲੇ, ਜਿਹਦੇ 'ਚ ਗੁਰਮੁਖੀ ਹੁੰਦੀ ਹੈ ਸਿਰਫ। ਤੇ ਫਿਰ ਇੰਨੇ ਜ਼ਿਆਦਾ ਗੁਰਮੁਖੀ ਦੇ ਦੇਖੋ ਨਾ, ਕਾਮਨ ਕਾਰੀ ਜਿਹੜਾ ਹਰ ਮਹੀਨੇ ਉਹਨੂੰ ਸੋਲਾਂ ਸਫ਼ੇ ਮਿਲ ਜਾਂਦੇ ਨੇ ਗੁਰਮੁਖੀ ਛਪੇ ਹੋਏ, ਔਰ ਉਹ ਨਾਲ ਹੀ ਉਹਨੂੰ ਅਲਫਾਬੈਟ ਮਿਲ ਜਾਂਦੀ ਹੈ। ਉਹ ਫਿਰ ਉਹ ਕਹਾਣੀ ਸ਼ਾਹਮੁਖੀ 'ਚ ਵੀ ਛਪੀ ਹੋਈ ਹੈ ਤੇ ਗੁਰਮੁਖੀ 'ਚ ਵੀ ਛਪੀ, ਉਹ ਉਹਨੂੰ ਉਹਦਾ ਕੰਪੈਰੀਜ਼ਨ ਕਰਕੇ ਤੇ ਪੜ੍ਹ ਲੈਂਦਾ। ਤੇ ਯੂਨੀਵਰਸਿਟੀਆਂ ਦੇ ਵਿੱਚ ਹਰ ਬੱਚਾ ਜਿਹੜਾ ਉਹ ਗੁਰਮੁਖੀ ਜਾਣਦਾ ਹੈ, ਵਰਨਾ ਉਹ ਐਮ ਏ ਪਾਸ ਨਹੀਂ ਕਰ ਸਕਦਾ। ਪੀ ਐਚ ਡੀ ਦੇ ਵਿੱਚ ਹੋਰ ਵੀ ਸ਼ਰਤਾਂ ਨੇ ਕਿ ਤੁਹਾਡੇ ਰੈਫਰੈਂਸ ਇੱਧਰ ਦੇ ਵੀ ਹੋਣ ਬਹੁਤ ਸਾਰੇ, ਤੇ ਕਿਤਾਬਾਂ ਦੀ ਆਵਾਜਾਈ ਵੀ ਅਫੀਸ਼ੀਅਲੀ। ਤੇ ਹੁਣ ਮਿਸਾਲ ਦੇ ਤੌਰ 'ਤੇ ਦੋਨਾਂ ਸਰਕਾਰਾਂ ਨੂੰ ਚਾਹੀਦਾ ਹੈ, ਇੰਡੀਆ ਦੀ ਸਰਕਾਰ ਨੂੰ ਵੀ, ਪਾਕਿਸਤਾਨ ਦੀ ਸਰਕਾਰ ਨੂੰ ਵੀ, ਕਿ ਕਿਤਾਬਾਂ ਦੀ ਔਰ ਰਿਸਾਲਿਆਂ ਦੀ ਟ੍ਰੇਡ ਸ਼ੁਰੂ ਕਰਨ। ਲਿਖਾਰੀਆਂ ਦੀ ਐਕਸਚੇਂਜ ਹੈ ਉਹ ਕਰਨ ਜਾਂ ਨਾ ਕਰਨ, ਲੇਕਿਨ ਕਿਤਾਬਾਂ ਦੀ ਔਰ ਰਿਸਾਲਿਆਂ ਦੀ ਐਕਸਚੇਂਜ ਕਰਨ, ਫ੍ਰੀ ਕਰਨ ਉਹ ਆਉਣ ਜਾਣ, ਤਾਂ ਕਿ ਹੁਣ ਇੱਥੋਂ ਮੈਂ ਅਗਰ ਚਾਲੀ ਪੰਜਾਹ ਕਿਲੋ ਇਸ ਉਮਰ ਦੇ ਵਿੱਚ ਚੁੱਕ ਕੇ ਜਾਣ 'ਤੇ ਮਜਬੂਰ ਹਾਂ, ਅਤੇ ਕੋਈ ਚੰਗੀ ਗੱਲ ਤਾਂ ਨਹੀਂ ਹੈ ਨਾ। ਮੈਨੂੰ ਘਰ ਵਾਲਿਆਂ ਨੇ ਕਿਹਾ ਕਿ ਤੇਰੇ ਵਾਪਸ ਆਏ ਤਾਂ ਤੇਰਾ ਦਸ ਕਿਲੋ ਤੋਂ ਵੱਧ ਸਾਮਾਨ ਨਹੀਂ ਹੋਣਾ ਚਾਹੀਦਾ, ਲੇਕਿਨ ਮੇਰਾ ਪੰਜਾਹ ਕਿਲੋ ਹੋ ਚੁੱਕਾ ਹੈ ਇੱਥੇ ਹੀ। ਅਜੇ ਮੈਂ ਅੰਮ੍ਰਿਤਸਰ ਜਾਣਾ, ਉੱਥੇ ਹੋਰ ਵਧੇਗਾ। ਅਤੇ ਕਹਿਣ ਦਾ ਮਤਲਬ ਹੈ ਹਾਂ, ਸਿਰਫ ਕਿਤਾਬਾਂ ਦਾ, ਹੋਰ ਤਾਂ ਮੈਂ ਕੀ ਲਿਜਾਣਾ ਇੱਥੋਂ?
ਸਿਰਫ ਕਿਤਾਬਾਂ ਦਾ।
ਅਤੇ ਇਹ ਇਸੇ ਤਰ੍ਹਾਂ ਉੱਧਰੋਂ ਭੁੱਖੇ ਉੱਧਰੋਂ ਲਿਆਂਦੇ ਨੇ ਲੋਕ। ਹੁਣ ਮੈਨੂੰ ਕੋਈ ਪੰਜ ਬੰਦਿਆਂ ਨੇ ਐਸੇ ਪੈਕੇਟ ਪਕੜਾਏ ਕਿ ਫਲਾਂ ਨੂੰ ਦੇਣੀ ਹੈ, ਫਲਾਂ ਨੂੰ ਦੇਣੀ ਹੈ। ਭੁੱਖ ਏ ਦੋਨੋਂ ਪਾਸੇ, ਔਰ ਮੈਂ ਇਸ ਨੂੰ ਰਿਅਲਾਈਜ਼ ਕਰਦਾ ਕਿ ਮੈਂ ਅਗਰ ਥੋੜ੍ਹਾ ਬਹੁਤ ਇੱਕ ਕੰਮ ਖਿਦਮਤ ਕਰ ਸਕਦਾ ਵਾਂ ਤਾਂ ਮੈਂ ਕਰਾਂ, ਚਲੋ। ਅਤੇ ਇਹ ਸਰਕਾਰਾਂ ਦਾ ਕੰਮ ਹੈ ਔਰ ਸਰਕਾਰਾਂ ਦੇ ਉੱਤੇ ਦਬਾਅ ਪਾਉਣ ਦਾ ਕੰਮ ਹੈ। ਮੇਰਾ ਖਿਆਲ ਹੈ ਇੱਥੇ ਸਿਵਲ ਸੁਸਾਇਟੀ ਸਾਡੇ ਸਾਡੀ ਸਿਵਲ ਸੁਸਾਇਟੀ ਨਾਲੋਂ ਜ਼ਿਆਦਾ ਮਜ਼ਬੂਤ ਔਰ ਤਾਕਤਵਰ ਹੈ।
ਤੁਹਾਨੂੰ ਕੀ ਲੱਗਦਾ ਸਭ ਤੋਂ ਵੱਡਾ ਲਿੰਕ ਅਗਰ ਪੰਜਾਬਾਂ ਨੂੰ ਜੋੜਨ 'ਚ ਰੱਖ ਸਕਦਾ ਗਾ ਅੱਗੇ ਕੰਟੀਨਿਊਟੀ 'ਚੋਂ ਕਿਹੜਾ ਗਾ? ਕਲਚਰ ਆ, ਲੈਂਗੁਏਜ ਹੈ, ਸਿਵਲ ਸੁਸਾਇਟੀ ਹੈ?
ਬੇਸਿਕਲੀ ਨਹੀਂ, ਕਲਚਰ ਔਰ ਲੈਂਗੁਏਜ ਇੱਕੋ ਹੀ ਚੀਜ਼ ਹੈ। ਬੁਨਿਆਦੀ ਤੌਰ 'ਤੇ ਸਾਹਿਤ ਔਰ ਕਲਚਰ। ਫਿਲਮਾਂ ਨੇ ਫਿਲਮਾਂ ਨੇ ਬਹੁਤ ਰੋਲ ਪਲੇ ਕੀਤਾ ਹੈ। ਹੁਣ ਸਾਡੇ ਘਰ 'ਚ ਪਿਛਲੇ ਦੋ ਸਾਲਾਂ ਤੋਂ ਸਿਰਫ ਪੰਜਾਬੀ ਫਿਲਮਾਂ ਇੱਧਰ ਦੀਆਂ ਦੇਖੀਆਂ ਜਾਂਦੀਆਂ, ਔਰ ਵਿੱਚ ਬੜੀਆਂ ਆਲਾ ਫਿਲਮਾਂ ਹੁੰਦੀਆਂ ਨੇ। ਮਤਲਬ ਪਹਿਲੇ ਪੰਜਾਬੀ ਦਾ ਨਾਂ ਮਜ਼ਾਕ 'ਚ ਲਿਆ ਜਾਂਦਾ ਸੀ, ਕਿਉਂਕਿ ਉਹ ਲੈਂਗੁਏਜ ਸਾਨੂੰ ਨਹੀਂ, ਮੈਨੂੰ ਨਾਂ ਯਾਦ ਨਹੀਂ, ਮੈਂ ਘੱਟ ਫਿਲਮਾਂ ਦੇਖਦਾ, ਲੇਕਿਨ ਘਰ ਵਾਲੇ ਉਹਨਾਂ ਨੂੰ ਜ਼ੁਬਾਨੀ ਲਿਸਟਾਂ ਯਾਦ ਨੇ, ਉਹ ਅਦਾਕਾਰਾਂ ਦੀਆਂ ਸ਼ਕਲਾਂ ਯਾਦ ਨੇ, ਉਹਨਾਂ ਦੇ ਨਾਂ ਯਾਦ ਨੇ, ਗਾਣੇ ਯਾਦ ਨੇ।
ਕੋਈ ਜ਼ਿਕਰ ਕਰੋਗੇ ਕਿਹੜੀਆਂ ਫਿਲਮਾਂ ਤੁਸੀਂ ਦੇਖੀਆਂ ਪਿਛਲੇ ਦੌਰ 'ਚ?
ਔਰ ਉਹਨਾਂ ਨੇ ਆਪਣੇ ਉਹ ਜਿਹੜੇ ਵੱਡੇ ਵੱਡੇ ਹੁਣ ਆ ਗਏ ਨੇ ਮੋਬਾਈਲ, ਉਹਦੇ ਉੱਤੇ ਵੀ ਉਹ ਫਿਲਮਾਂ ਦੇਖਣਾ ਸ਼ੁਰੂ ਹੋ ਗਏ ਨੇ। ਅਤੇ ਇਸ ਵਾਸਤੇ ਕਾਫੀ ਤਬਦੀਲੀ ਹੈ, ਟੈਕਨੋਲੋਜੀ ਬਹੁਤ ਨੇੜੇ ਲਿਆ ਰਹੀ ਹੈ ਮੇਰਾ ਖਿਆਲ ਹੈ, ਅਤੇ ਇਹਦਾ ਰੋਲ ਬਹੁਤ ਵੱਧ ਜਾਏਗਾ।
ਸਾਡੀ ਪੀੜ੍ਹੀ ਤੇ ਤੁਹਾਡੀ ਪੀੜ੍ਹੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋਗੇ ਕਿ?
ਅਸੀਂ ਹੁਣ ਆਪਣੀ ਉਮਰ ਗੁਜ਼ਾਰ ਚੁੱਕੇ ਹਾਂ। ਅਸੀਂ ਜਿਹੜੀ ਮੈਂ ਮੈਂ ਖੁਸ਼ ਹਾਂ ਕਿ ਮੈਂ ਖੁਸ਼ਕਿਸਮਤ ਹਾਂ ਕਿ ਜ਼ਿੰਦਗੀ ਦੇ ਵੀਹ ਇੱਕੀ ਸਾਲ ਦੀ ਉਮਰ ਤੋਂ ਮੇਰਾ ਇੱਥੇ ਰਾਬਤਾ ਹੋ ਗਿਆ ਸੀ। ਵੀਹ ਸਾਲ ਦਾ ਸਾਂ ਮੈਂ ਜਦੋਂ ਇੱਧਰ ਮੈਂ ਛਪਣਾ ਸ਼ੁਰੂ ਹੋ ਗਿਆ ਸਾਂ, ਪ੍ਰੀਤ ਲੜੀ ਦੇ ਵਿੱਚ, ਆਰਸੀ ਦੇ ਵਿੱਚ, ਨਾਗਮਣੀ ਦੇ ਵਿੱਚ। ਅਤੇ ਹੁਣ ਮੈਂ ਇਕਹੱਤਰ ਸਾਲ ਦਾ ਵਾਂ, ਪੰਜਾਹ ਸਾਲ ਹੋ ਗਏ ਮੈਨੂੰ ਇੱਥੇ ਛਪਦਿਆਂ। ਅਤੇ ਮੈਂ ਜੋ ਦੇਖਣਾ ਸੀ, ਜੋ ਸੈਲੀਬ੍ਰੇਟ ਕਰਨਾ ਸੀ, ਜੋ ਮਾਣਨਾ ਸੀ, ਮਾਣ ਲਿਆ। ਨਵੀਂ ਪੀੜ੍ਹੀ ਇਹ ਸੋਚੇ ਕਿ ਉਹਨਾਂ ਨੇ ਅਗਲੇ ਪੰਜਾਹ ਸਾਲ ਦੋਨਾਂ ਪੰਜਾਬਾਂ ਨੂੰ ਕਿਸ ਤਰ੍ਹਾਂ ਰੱਖਣਾ ਹੈ, ਇਹ ਉਹਨਾਂ ਦਾ ਕੰਮ ਹੈ।